ਤੁਸੀਂ ਹੁਣੇ ਕਿਊ ਕਾਰਡ, ਜਿਮ ਕਾਰਡ, ਜਿਹੜੇ ਆਪਣੇ ਕ੍ਰੈਡਿਟ ਕਾਰਡ ਇੱਥੇ ਚੱਲਦੇ ਆ, ਉਹਨਾਂ ਦੀ ਗੱਲ ਕੀਤੀ ਆ। ਇਹ ਕੁਐਸਚਨ ਆਇਆ ਸੀ ਵੀ ਕੀ ਇਹ ਕਾਰਡ ਤੁਹਾਡਾ ਲੋਨ ਪਾਸ ਕਰਾਉਣ ਦੇ ਵਿੱਚ ਦਿੱਕਤ ਕਰਦੇ ਆ? ਤੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਿਓ, ਕਿਉਂਕਿ ਕਈ ਵਾਰੀ ਨਾ ਜਦੋਂ ਫਿਰ ਬੰਦਾ ਫਸਟ ਹੋਮ ਬਾਇਰ, ਪਹਿਲਾਂ ਪਹਿਲਾਂ ਤਾਂ ਦੇਖੋ ਹਰ ਇੱਕ ਆਂਦਾ ਇੱਥੇ ਜੀ, ਕੋਈ ਸਟੂਡੈਂਟ ਆਇਆ, ਕੋਈ ਵਰਕ ਵੀਜ਼ੇ ਤੇ ਆਇਆ, ਮੁੜ ਕੇ ਆ ਕੇ ਪੈਸੇ ਦੀ ਲੋੜ ਸਾਰਿਆਂ ਨੂੰ ਹੁੰਦੀ ਆ, ਹੋਰ ਤਾਂ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਕਈ ਵਾਰੀ ਇਹ ਹੁੰਦਾ ਵੀ ਯਾਰ ਇੰਡੀਆ ਨੂੰ ਜਾਣਾ, ਟਿਕਟਾਂ ਲੈਣੀਆਂ, ਕਹਿੰਦੇ ਜੀ ਉਹ ਆਪੇ ਟਿਕਟਾਂ ਵਾਲੇ ਸੁਜੈਸਟ ਕਰ ਦਿੰਦੇ ਆ, ਤੁਸੀਂ ਕਿਊ ਕਾਰਡ ਹੈਗਾ, ਜਿਮ ਹੈਗਾ, ਤੇ ਉਹਦੇ ਤੇ ਤੁਹਾਨੂੰ 9 ਮਹੀਨੇ ਮਿਲ ਜਾਣੇ, 12 ਮਹੀਨੇ ਮਿਲ ਜਾਣੇ। ਬੰਦਾ ਉੱਥੇ ਉਸ ਲਾਲਚ ਦੇ ਵਿੱਚ ਕਈ ਵਾਰੀ ਫਸ ਕੇ ਇਦਾਂ ਦੇ ਕਾਰਡ ਲੈ ਲੈਂਦਾ। ਤੇ ਮੈਂ ਵੀ ਉਹਨਾਂ ਚੋਂ ਆ ਜੀ, ਮੈਂ ਜਦੋਂ ਘਰ ਦਾ ਸਮਾਨ ਲੈਣਾ ਸੀ, ਮੈਂ ਉਦੋਂ ਜਿਮ ਕਾਰਡ ਬਣਵਾਇਆ। ਤੇ ਪਰ ਕਹਿੰਦੇ ਜੀ ਇਹ ਜਦੋਂ ਤੁਸੀਂ ਫਿਰ ਘਰ ਲੈਣਾ ਨਾ, ਉਦੋਂ ਇਹ ਤੰਗ ਕਰਦੇ ਆ। ਉਹ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਕੋਲ ਇਹ ਕਾਰਡ ਕਿੰਨੇ ਕੁ ਆ ਜੀ, ਕਿੰਨੇ ਕੁ ਦੇ ਬਣੇ ਹੋਏ ਆ। ਤੇ ਜਿਨ੍ਹਾਂ ਕੋਲ ਕਹਿੰਦੇ ਇਹ ਕਾਰਡ ਹੈਗੇ ਆ, ਉਹਨਾਂ ਦੇ ਲੋਨ ਫਿਰ ਕਈ ਵਾਰੀ ਆਬਜੈਕਸ਼ਨ ਲੱਗ ਜਾਂਦਾ ਵੀ ਪਹਿਲਾਂ ਇਹ ਕਾਰਡ ਬੰਦ ਕਰਵਾਓ, ਤੇ ਜਾਂ ਫਿਰ ਰੀਫਾਈਨਾਂਸ ਕਰਵਾਉਣਾ, ਉਦੋਂ ਵੀ ਕਹਿੰਦੇ ਇਹ ਦਿੱਕਤ ਆਉਂਦੀ ਹੈ। ਕਿੰਨਾ ਕੁ ਸੱਚ ਆ ਇਹ, ਇਹ ਜ਼ਰੂਰ ਦੱਸ ਦਿਓ।
ਇਹ ਜੀ 95% ਝੂਠ ਹੈ। ਕੋਈ ਫਰਕ ਨਹੀਂ ਪੈਂਦਾ। ਫਰਕ ਉਦੋਂ ਪੈਂਦਾ ਜੇ ਤੁਹਾਡੀ ਇਨਕਮ ਲਿਮਟਿਡ ਹੈ। ਹੁਣ ਮੰਨ ਲਓ ਕਿ ਤੁਹਾਡੀ ਇਨਕਮ ਬਹੁਤ ਲਿਮਟਿਡ ਹੈ ਤੇ ਤੁਸੀਂ 8 ਲੱਖ ਦਾ ਘਰ ਲੈਣਾ, ਤੁਸੀਂ ਮੇਬੀ ਥੋੜੀ ਸੈਲਰੀ, ਬੇਸ ਸੈਲਰੀ ਹੈ ਜਾਂ ਥੋੜੀ ਬੇਸ ਸੈਲਰੀ ਥੋੜੀ ਜਿਹੀ ਹਾਈ ਹੈ, ਫਿਰ ਤੁਹਾਨੂੰ ਉਹਦਾ ਇਫੈਕਟ ਹੋ ਸਕਦਾ। ਪਰ ਬੈਂਕ ਕਦੇ ਇਹ ਨਹੀਂ ਕਹਿੰਦੀ ਹੁੰਦੀ। ਹੁਣ ਜੇ ਤੁਹਾਡੇ ਕੋਲ 10,000 ਦਾ ਕਿਊ ਕਾਰਡ ਹੈ ਜਾਂ 10,000 ਦਾ ਜਿਮ ਵੀਜ਼ਾ ਤੁਹਾਡੇ ਕੋਲ, ਠੀਕ ਹੈ, ਟੋਟਲ ਲਿਮਟ 10,000 ਜਾਂ 15,000 ਨੇ। ਠੀਕ ਹੈ, ਬੈਂਕ ਨੇ ਕਦੇ ਨਹੀਂ ਇਹ ਆ ਕੇ ਕਹਿਣਾ ਕਿ ਨਾ ਹਰਮਨ ਸਿੰਘ, ਤੁਹਾਡੇ ਕੋਲੇ ਤਾਂ 15,000 ਦਾ ਜਿਮ ਵੀਜ਼ਾ, ਅਸੀਂ ਤੁਹਾਨੂੰ ਲੋਨ ਨਹੀਂ ਦੇਣਾ। ਨਹੀਂ, ਬੈਂਕ ਨੇ ਤਾਂ ਕਹਿਣਾ ਜੇ ਤਾਂ ਪਹਿਲੀ ਗੱਲ ਜੇ ਤੁਹਾਡੀ ਸਰਵਿਸਿੰਗ ਮੀਟ ਹੀ ਨਹੀਂ ਹੋ ਰਹੀ, ਤੁਹਾਡਾ ਲੋਨ ਓਨਾ ਹੋ ਨਹੀਂ ਰਿਹਾ, because ਜਦੋਂ ਤੁਸੀਂ 15,000 ਨੂੰ ਚਾਹੇ ਤੁਸੀਂ ਲੋਕਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਅਸੀਂ ਯੂਜ਼ ਤਾਂ ਕਰਦੇ ਨਹੀਂ, ਉਹ ਤਾਂ ਉੱਦਾਂ ਹੀ ਪਿਆ। ਡਜ਼ਨਟ ਮੈਟਰ। ਜੇ ਤੁਹਾਡੀ ਲਿਮਿਟ ਵੀ ਪਈ ਆ, ਲਿਮਿਟ ਵੀ ਬੈਂਕ ਨੇ ਕੰਸੀਡਰ ਉਨੀ ਕਰਨੀ ਹੈ, ਚਾਹੇ ਬੈਲੈਂਸ ਜ਼ੀਰੋ ਆ, ਲਿਮਿਟ 15,000 ਆ, ਤਾਂ ਬੈਂਕ ਨੇ 15,000 ਨੂੰ ਹੀ ਕੰਸੀਡਰ ਕਰਨਾ, because ਤੁਸੀਂ ਕੱਲ੍ਹ ਨੂੰ 15,000 ਕਦੇ ਵੀ ਖਰਚ ਸਕਦੇ ਹੋ। ਤੁਹਾਡੇ ਕੋਲ ਲਿਮਿਟ ਪਈ ਹੈ ਨਾ, ਤੁਸੀਂ ਬੈਂਕ, ਤੁਹਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਤੁਸੀਂ ਕਦੇ ਵੀ ਵਰਤ ਸਕਦੇ ਹੋ। ਸੋ ਜੇ ਤੁਹਾਡੀ ਸਰਵਿਸੇਬਿਲਿਟੀ ਟਾਈਟ ਹੁੰਦੀ ਹੈ, ਇਨਕਮ ਘੱਟ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹ ਚੀਜ਼ ਇੰਪੈਕਟ ਕਰੂਗੀ ਕਿ ਕਿਊ ਕਾਰਡ ਹੋਵੇ, ਜਿਮ ਵੀਜ਼ਾ ਹੋਵੇ, ਕੋਈ ਵੀ ਕਾਰਡ ਹੋਵੇ ਜਾਂ ਕੋਈ ਵੀ ਕਾਰ ਲੋਨ ਹੋਵੇ, ਪਰਸਨਲ ਲੋਨ ਹੋਵੇ, ਠੀਕ ਹੈ। ਜੇ ਤੁਹਾਡੀ ਇਨਕਮ ਸਫੀਸ਼ੀਐਂਟ ਹੈਗੀ ਆ ਤਾਂ ਬੈਂਕ ਤੁਹਾਨੂੰ ਕਦੇ ਨਹੀਂ ਪੁੱਛੂਗੀ ਤੁਸੀਂ ਆਹ ਕਾਰਡ ਬੰਦ ਕਰੋ, ਅਨਲੈਸ ਤੁਹਾਡੇ ਕੋਲ ਹੁਣ ਕ੍ਰੈਡਿਟ ਕਾਰਡ ਦੀ ਲਿਮਟ ਹੈ 1 ਲੱਖ ਡਾਲਰ ਦੀਆਂ ਨੇ। ਠੀਕ ਹੈ, ਤੁਸੀਂ ਡਿਪੋਜ਼ਿਟ 10% ਦੇ ਰਹੇ ਹੋ ਜਾਂ ਤੁਹਾਡੇ ਕੋਲ ਲਿਮਟ 50,000 ਦੀਆਂ ਨੇ। ਸਮ ਬੈਂਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਦੋ ਤਿੰਨ ਬੈਂਕਾਂ ਨੇ ਜਿਹੜੀਆਂ ਤੁਸੀਂ 10% ਡਿਪੋਜ਼ਿਟ ਦੇ ਰਹੇ ਹੋ ਤਾਂ ਤੁਹਾਡੇ ਕੋਲ 20, 30, 40,000 ਤੱਕ ਕ੍ਰੈਡਿਟ ਕਾਰਡ ਦੀਆਂ ਲਿਮਟਾਂ ਨੇ, ਉਹ ਤਾਂ ਵੀ ਪਾਸ ਕਰ ਦਿੰਦੇ ਆ। ਪਰ ਇੱਕ ਬੈਂਕ ਆ ਜਿਹੜੀ ਲਾਲ ਰੰਗ ਦੀ ਬੈਂਕ ਆ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ 10%, ਮਤਲਬ ਮੈਂ ਨਾਂ ਹੀ ਲੈ ਦਿੰਦਾ, ਵੈਸਟਪੈਕ ਬੈਂਕ ਆ। ਵੈਸਟਪੈਕ ਬੈਂਕ ਕਹਿੰਦੀ ਹੈ ਕਿ ਜੇ ਤੁਸੀਂ 10% ਤੇ ਘਰ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਸ਼ਾਰਟ ਟਰਮ that ਆ, ਚਾਹੇ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਆ, ਚਾਹੇ ਤੁਹਾਡਾ ਕੋਈ ਕਾਰ ਲੋਨ ਆ ਜਾਂ ਪਰਸਨਲ ਲੋਨ ਆ, ਕੁਝ ਵੀ ਆ, ਉਹ 10-12 ਹਜ਼ਾਰ ਤੋਂ ਵੱਧ ਉਹ ਐਕਸੈਪਟ ਨਹੀਂ ਕਰਦੇ। ਉਹ ਵੈਸਟਪੈਕ ਦੀ ਆਪਣੀ ਖੁਦ ਦੀ ਪਾਲਿਸੀ ਹੈ। ਜੇ ਤੁਸੀਂ ਡਿਪੋਜ਼ਿਟ 20% ਦਿੰਦੇ ਹੋ, ਫਿਰ ਮੈਟਰ ਨਹੀਂ ਕਰਦਾ। ਫਿਰ ਤੁਸੀਂ 20,000 ਦੀ ਲਿਮਿਟ ਹੋਵੇ, ਚਾਹੇ 30 ਦੀ ਹੋਵੇ, 35, 40 ਦੀ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਐਜ਼ ਲੌਂਗ ਐਜ਼ ਉਹ ਤੁਹਾਡੀ ਸਰਵਿਸਿੰਗ ਨੂੰ ਇੰਪੈਕਟ ਨਹੀਂ ਕਰਦਾ। ਪਰ ਦੋ ਤਿੰਨ ਬੈਂਕਾਂ ਇਹੋ ਜਿਹੀਆਂ ਨੇ ਜਿਹੜੀ 10% ਤੇ ਘਰ ਲੈਂਦੇ ਹੋ, ਚਾਹੇ ਤੁਸੀਂ 20,000 ਲੋਨ ਹੋਵੇ, 30,000 ਹੋਵੇ, 40,000 ਤੱਕ ਵੀ ਕ੍ਰੈਡਿਟ ਕਾਰਡ ਹੋਵੇ, ਉਹ ਆਪਣੇ ਮੈਟਰ ਨਹੀਂ ਕਰਦਾ। ਬਟ ਮੇਰੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਹੈ, ਜਦੋਂ ਤੁਸੀਂ ਘਰ ਲੈ ਲੈਂਦੇ ਹੋ, ਆਹ ਚੀਜ਼ਾਂ ਮਿਨੀਮਲ ਕਰ ਦਿਓ। 10,000 ਦਾ ਇੱਕ ਕ੍ਰੈਡਿਟ ਕਾਰਡ ਰੱਖ ਲਓ ਕਿ ਕੱਲ੍ਹ ਨੂੰ ਐਮਰਜੈਂਸੀ ਪੈ ਜਾਂਦੀ ਆ, because ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਹੈਗੇ ਇਮੀਗ੍ਰੈਂਟ, ਠੀਕ ਹੈ, ਸਾਨੂੰ ਇੰਡੀਆ ਜਾਣ ਦੀ ਕਦੇ ਵੀ ਲੋੜ ਪੈ ਸਕਦੀ ਆ, ਠੀਕ ਹੈ। ਪੈਸਾ ਚਾਹੇ ਤੁਹਾਡੇ ਕੋਲ ਪੈਸਾ ਪਿਆ ਹੋਵੇ 10-20 ਹਜ਼ਾਰ ਡਾਲਰ, ਜਾਂ ਫਿਰ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਪਿਆ ਹੋਵੇ 10,000 ਦਾ, ਜਿਹਦੀ ਲਿਮਟ ਤੁਸੀਂ ਕਦੇ ਵਰਤਣੀ ਨਹੀਂ, ਉਹ ਬੈਕਅਪ ਆ ਸਾਡਾ। ਕੱਲ੍ਹ ਨੂੰ ਐਮਰਜੈਂਸੀ ਇੰਡੀਆ ਪੈ ਗਈ ਤਾਂ ਅਸੀਂ ਆਪਦੀ ਟਿਕਟ ਲੈ ਕੇ ਨਾਲ ਹੀ ਇੰਡੀਆ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਲਈ ਵਰਤ ਉਹਨੂੰ ਰੱਖ ਦਿਓ ਇੱਕ ਛੋਟਾ, ਪਰ ਜੋ ਵੱਡੇ ਜ਼ਿਆਦਾ ਲਿਮਟਾਂ ਨਾ ਰੱਖੋ, because ਜਦੋਂ ਤੁਹਾਡੇ ਕੋਲ ਲੋਨ ਹੋ ਜਾਂਦਾ ਫਿਰ ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਕੋਲ ਜ਼ਿਆਦਾ ਰੀਪੇਮੈਂਟਾਂ ਹੋਣ। ਇੱਕ ਇੱਧਰ ਜਿਮ ਦੀ ਜਾਂਦੀ ਹੈ ਪੇਮੈਂਟ, ਇੱਕ ਕਿਊ ਕਾਰਡ ਦੀ ਜਾਂਦੀ ਹੈ, ਇੱਕ ਫਿਰ ASB ਦੇ ਕਾਰਡ ਦੀ ਜਾਂਦੀ ਹੈ, ਫਿਰ ਤੁਹਾਡੀ ਲੋਨ ਦੀ ਜਾਂਦੀ ਹੈ, ਫਿਰ ਤੁਹਾਡੀ ਇੰਸ਼ੋਰੈਂਸ ਜਾਂਦੀ ਹੈ, ਤੁਹਾਡੇ ਕੋਲ ਚਾਰ ਪੰਜ ਤਾਂ ਪੇਮੈਂਟਾਂ ਹੋ ਗਈਆਂ, ਫਿਰ ਕੈਸ਼ ਫਲੋ ਤੁਹਾਡਾ ਕੀ ਹੋ ਜਾਣਾ? ਖਤਮ। ਸੋ ਮੈਂ ਉਦੋਂ ਪ੍ਰੈਫਰ ਕਰਦਾ ਨਾ ਕਿ ਬੰਦ ਕਰ ਦਿਓ, ਇੱਕ ਰੱਖ ਲਓ ਐਮਰਜੈਂਸੀ ਲਈ। ਪਰ ਜੇ ਤੁਹਾਡੇ ਕੋਲ ਇਨਕਮ ਵਧੀਆ ਹੈਗੀ ਆ, ਤੁਸੀਂ ਵਧੀਆ ਗੁੱਡ ਸੇਵਰ ਹੋ, ਤੁਹਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨ ਲਈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਆਦਤਾਂ ਕਿਹੋ ਜਿਹੀਆਂ ਨੇ। ਜੇ ਤੁਹਾਡੀ ਆਦਤ ਆ ਕਿ ਤੁਹਾਡੀ ਦੇਖ ਕੇ ਕਿ 10,000 ਦੀ ਲਿਮਟ ਪਈ ਆ, ਭੱਜ ਕੇ ਜਾਓਗੇ ਤੁਸੀਂ ਸ਼ਾਪਿੰਗ ਕਰਨ, because majority psychological ਇਹੀ ਹੁੰਦਾ। ਜਦੋਂ ਅਸੀਂ ਸ਼ਾਪਿੰਗ ਕਰਨ ਜਾਵਾਂਗੇ, ਆਪਾਂ ਕੋਲ ਅਕਾਊਂਟ 'ਚ ਪੈਸੇ ਦੇਖਾਂਗੇ, ਅਕਾਊਂਟ 'ਚ ਤਾਂ 500 ਆ, ਚੱਲ ਕੋਈ ਨਾ, 10,000 ਦੀ ਲਿਮਟ ਤਾਂ ਹੈਗੀ ਹੋਈ ਆ, ਅਗਲੇ ਮਹੀਨੇ ਦੇ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਨਹੀਂ ਆਉਂਦਾ। ਫਿਰ ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ, ਸੋ ਫਿਰ ਉਹ ਮਿਨੀਮਮ ਪੇਮੈਂਟ ਤੇ ਕੀ ਹੁੰਦਾ, ਤਾਂ ਫਿਰ ਉਹ ਤੁਹਾਨੂੰ ਵਿਆਜ ਪੈਂਦਾ 20-20, 25-25%। ਜੀ। ਸੋ ਉਹ ਕਦੇ ਫਿਰ ਜਿਹੜਾ ਕਿ ਪੇ ਆਫ ਅਨਫੋਰਚੂਨਟਲੀ ਨਹੀਂ ਹੁੰਦਾ। ਸੋ ਕ੍ਰੈਡਿਟ ਕਾਰਡ ਉੱਦਾਂ ਇੰਪੈਕਟ ਨਹੀਂ ਕਰਦੇ, but stay away from them ਕਿ ਇਹਨਾਂ ਨਾ ਯੂਜ਼ ਕਰੋ ਕਿ ਤੁਸੀਂ ਉਹਨੂੰ ਪੇ ਨਾ ਕਰ ਸਕੋ।
ਬਿਲਕੁਲ, ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ ਜਿਹੜੀ ਇਹ ਵੀ ਸਾਨੂੰ ਕੁਐਸਚਨ ਆ ਜਿਹੜਾ ਆਇਆ ਸੀ। ਤੇ ਪੀਟਰਪਾਲ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਅੱਜ ਥੋੜ੍ਹਾ ਜਿਹਾ ਤੁਹਾਡਾ ਜ਼ਿਆਦਾ ਲੈ ਲਿਆ। ਤੇ ਆਉਣ ਵਾਲੇ ਦਿਨਾਂ 'ਚ ਫਿਰ ਐਦਾਂ ਦਾ ਹੀ ਪ੍ਰੋਗਰਾਮ ਜਿਹੜਾ ਫਿਰ ਕਰਾਂਗੇ। ਸਟੂਡੀਓ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਹੁਣੇ ਕਿਊ ਕਾਰਡ, ਜਿਮ ਕਾਰਡ, ਜਿਹੜੇ ਆਪਣੇ ਕ੍ਰੈਡਿਟ ਕਾਰਡ ਇੱਥੇ ਚੱਲਦੇ ਆ, ਹਾਂਜੀ, ਉਹਨਾਂ ਦੀ ਗੱਲ ਕੀਤੀ ਆ। ਇਹ ਕੁਐਸਚਨ ਆਇਆ ਸੀ ਵੀ ਕੀ ਇਹ ਕਾਰਡ ਤੁਹਾਡਾ ਲੋਨ ਪਾਸ ਕਰਾਉਣ ਦੇ ਵਿੱਚ ਦਿੱਕਤ ਕਰਦੇ ਆ? ਤੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਿਓ, ਕਿਉਂਕਿ ਕਈ ਵਾਰੀ ਨਾ ਜਦੋਂ ਫਿਰ ਬੰਦਾ ਫਸਟ ਹੋਮ ਬਾਇਰ ਪਹਿਲਾਂ ਪਹਿਲਾਂ ਤਾਂ ਦੇਖੋ ਹਰ ਇੱਕ ਆਂਦਾ ਇੱਥੇ ਜੀ, ਕੋਈ ਸਟੂਡੈਂਟ ਆਇਆ, ਕੋਈ ਵਰਕ ਵੀਜ਼ੇ ਤੇ ਆਇਆ, ਮੁੜ ਕੇ ਆ ਕੇ ਪੈਸੇ ਦੀ ਲੋੜ ਸਾਰਿਆਂ ਨੂੰ ਹੁੰਦੀ ਆ, ਹੋਰ ਤਾਂ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਕਈ ਵਾਰੀ ਇਹ ਹੁੰਦਾ ਵੀ ਯਾਰ ਇੰਡੀਆ ਨੂੰ ਜਾਣਾ, ਟਿਕਟਾਂ ਲੈਣੀਆਂ, ਕਹਿੰਦੇ ਜੀ ਉਹ ਆਪੇ ਟਿਕਟਾਂ ਵਾਲੇ ਹੀ ਸੁਜੈਸਟ ਕਰ ਦਿੰਦੇ ਆ, ਤੁਸੀਂ ਕਿਊ ਕਾਰਡ ਹੈਗਾ, ਜਿਮ ਹੈਗਾ, ਤੇ ਉਹਦੇ ਤੇ ਤੁਹਾਨੂੰ 9 ਮਹੀਨੇ ਮਿਲ ਜਾਣੇ, 12 ਮਹੀਨੇ ਮਿਲ ਜਾਣੇ। ਬੰਦਾ ਉੱਥੇ ਉਸ ਲਾਲਚ ਦੇ ਵਿੱਚ ਕਈ ਵਾਰੀ ਫਸ ਕੇ ਇਦਾਂ ਦੇ ਕਾਰਡ ਲੈ ਲੈਂਦਾ। ਹਾਂਜੀ। ਤੇ ਮੈਂ ਵੀ ਉਹਨਾਂ ਚੋਂ ਆ ਜੀ, ਮੈਂ ਜਦੋਂ ਘਰ ਦਾ ਸਮਾਨ ਲੈਣਾ ਸੀ, ਮੈਂ ਉਦੋਂ ਜਿਮ ਕਾਰਡ ਬਣਵਾਇਆ। ਤੇ ਪਰ ਕਹਿੰਦੇ ਜੀ ਇਹ ਜਦੋਂ ਤੁਸੀਂ ਫਿਰ ਘਰ ਲੈਣਾ ਨਾ, ਉਦੋਂ ਇਹ ਤੰਗ ਕਰਦੇ ਆ। ਉਹ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਕੋਲ ਇਹ ਕਾਰਡ ਕਿੰਨੇ ਕੁ ਆ ਜੀ, ਕਿੰਨੇ ਕੁ ਦੇ ਬਣੇ ਹੋਏ ਆ। ਤੇ ਜਿਨ੍ਹਾਂ ਕੋਲ ਕਹਿੰਦੇ ਇਹ ਕਾਰਡ ਹੈਗੇ ਆ, ਉਹਨਾਂ ਦੇ ਲੋਨ ਫਿਰ ਕਈ ਵਾਰੀ ਆਬਜੈਕਸ਼ਨ ਲੱਗ ਜਾਂਦਾ ਵੀ ਪਹਿਲਾਂ ਇਹ ਕਾਰਡ ਬੰਦ ਕਰਵਾਓ, ਤੇ ਜਾਂ ਫਿਰ ਰੀਫਾਈਨਾਂਸ ਕਰਵਾਉਣਾ, ਉਦੋਂ ਵੀ ਕਹਿੰਦੇ ਇਹ ਦਿੱਕਤ ਆਉਂਦੀ ਹੈ। ਕਿੰਨਾ ਕੁ ਸੱਚ ਆ ਇਹ, ਇਹ ਜ਼ਰੂਰ ਦੱਸ ਦਿਓ।
ਇਹ ਜੀ 95% ਝੂਠ ਹੈ। ਅੱਛਾ। ਕੋਈ ਫਰਕ ਨਹੀਂ ਪੈਂਦਾ। ਫਰਕ ਉਦੋਂ ਪੈਂਦਾ ਜੇ ਤੁਹਾਡੀ ਇਨਕਮ ਲਿਮਟਿਡ ਹੈ।
ਹੁਣ ਮੰਨ ਲਓ ਕਿ ਤੁਹਾਡੀ ਇਨਕਮ ਬਹੁਤ ਲਿਮਟਿਡ ਹੈ ਤੇ ਤੁਸੀਂ 8 ਲੱਖ ਦਾ ਘਰ ਲੈਣਾ, ਤੁਸੀਂ ਮੇਬੀ ਥੋੜੀ ਸੈਲਰੀ, ਬੇਸ ਸੈਲਰੀ ਹੈ ਜਾਂ ਥੋੜੀ ਬੇਸ ਸੈਲਰੀ ਥੋੜੀ ਜਿਹੀ ਹਾਈ ਹੈ, ਫਿਰ ਤੁਹਾਨੂੰ ਉਹਦਾ ਇਫੈਕਟ ਹੋ ਸਕਦਾ। ਪਰ ਬੈਂਕ ਕਦੇ ਇਹ ਨਹੀਂ ਕਹਿੰਦੀ ਹੁੰਦੀ। ਹੁਣ ਜੇ ਤੁਹਾਡੇ ਕੋਲ 10,000 ਦਾ ਕਿਊ ਕਾਰਡ ਹੈ ਜਾਂ 10,000 ਦਾ ਜੈਮ ਵੀਜ਼ਾ ਤੁਹਾਡੇ ਕੋਲ, ਠੀਕ ਹੈ, ਟੋਟਲ ਲਿਮਟ 10,000 ਜਾਂ 15,000 ਨੇ। ਜੀ। ਠੀਕ ਹੈ, ਬੈਂਕ ਨੇ ਕਦੇ ਨਹੀਂ ਇਹ ਆ ਕੇ ਕਹਿਣਾ ਕਿ ਨਾ ਹਰਮਨ ਸਿੰਘ, ਤੁਹਾਡੇ ਕੋਲੇ ਤਾਂ 15,000 ਦਾ ਜੈਮ ਵੀਜ਼ਾ, ਅਸੀਂ ਤੁਹਾਨੂੰ ਲੋਨ ਨਹੀਂ ਦੇਣਾ। ਨਹੀਂ, ਬੈਂਕ ਨੇ ਤਾਂ ਕਹਿਣਾ ਜੇ ਤਾਂ ਪਹਿਲੀ ਗੱਲ ਜੇ ਤੁਹਾਡੀ ਸਰਵਿਸਿੰਗ ਮੀਟ ਹੀ ਨਹੀਂ ਹੋ ਰਹੀ, ਤੁਹਾਡਾ ਲੋਨ ਓਨਾ ਹੋ ਨਹੀਂ ਰਿਹਾ, because ਜਦੋਂ ਤੁਸੀਂ 15,000 ਨੂੰ ਚਾਹੇ ਤੁਸੀਂ ਲੋਕਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਅਸੀਂ ਯੂਜ਼ ਤਾਂ ਕਰਦੇ ਨਹੀਂ, ਉਹ ਤਾਂ ਉੱਦਾਂ ਹੀ ਪਿਆ, ਡਜ਼ਨਟ ਮੈਟਰ। ਜੇ ਤੁਹਾਡੀ ਲਿਮਿਟ ਵੀ ਪਈ ਆ, ਲਿਮਿਟ ਵੀ ਬੈਂਕ ਨੇ ਕੰਸੀਡਰ ਉਨੀ ਕਰਨੀ ਹੈ, ਚਾਹੇ ਬੈਲੈਂਸ ਜ਼ੀਰੋ ਆ, ਲਿਮਿਟ 15,000 ਆ, ਤਾਂ ਬੈਂਕ ਨੇ 15,000 ਨੂੰ ਹੀ ਕੰਸੀਡਰ ਕਰਨਾ, because ਤੁਸੀਂ ਕੱਲ੍ਹ ਨੂੰ 15,000 ਕਦੇ ਵੀ ਖਰਚ ਸਕਦੇ ਹੋ। ਤੁਹਾਡੇ ਕੋਲ ਲਿਮਿਟ ਪਈ ਹੈ ਨਾ, ਤੁਸੀਂ ਬੈਂਕ, ਤੁਹਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਤੁਸੀਂ ਕਦੇ ਵੀ ਵਰਤ ਸਕਦੇ ਹੋ। ਸੋ ਜੇ ਤੁਹਾਡੀ ਸਰਵਿਸੇਬਿਲਿਟੀ ਟਾਈਟ ਹੁੰਦੀ ਹੈ, ਇਨਕਮ ਘੱਟ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹ ਚੀਜ਼ ਇੰਪੈਕਟ ਕਰੂਗੀ ਕਿ ਕਿਊ ਕਾਰਡ ਹੋਵੇ, ਜੈਮ ਵੀਜ਼ਾ ਹੋਵੇ, ਕੋਈ ਵੀ ਕਾਰਡ ਹੋਵੇ ਜਾਂ ਕੋਈ ਵੀ ਕਾਰ ਲੋਨ ਹੋਵੇ, ਪਰਸਨਲ ਲੋਨ ਹੋਵੇ, ਠੀਕ ਹੈ। ਜੇ ਤੁਹਾਡੀ ਇਨਕਮ ਸਫੀਸ਼ੀਐਂਟ ਹੈਗੀ ਆ ਤਾਂ ਬੈਂਕ ਤੁਹਾਨੂੰ ਕਦੇ ਨਹੀਂ ਪੁੱਛੂਗੀ ਤੁਸੀਂ ਆਹ ਕਾਰਡ ਬੰਦ ਕਰੋ, ਅਨਲੈਸ ਤੁਹਾਡੇ ਕੋਲ ਹੁਣ ਕ੍ਰੈਡਿਟ ਕਾਰਡ ਦੀ ਲਿਮਟ 1 ਲੱਖ ਡਾਲਰ ਦੀਆਂ ਨੇ। ਜੀ। ਠੀਕ ਹੈ, ਤੁਸੀਂ ਡਿਪੋਜ਼ਿਟ 10% ਦੇ ਰਹੇ ਹੋ ਜਾਂ ਤੁਹਾਡੇ ਕੋਲ ਲਿਮਟ 50,000 ਦੀਆਂ ਨੇ। ਸਮ ਬੈਂਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਦੋ ਤਿੰਨ ਬੈਂਕਾਂ ਨੇ ਜਿਹੜੀਆਂ ਤੁਸੀਂ 10% ਡਿਪੋਜ਼ਿਟ ਦੇ ਰਹੇ ਹੋ ਤਾਂ ਤੁਹਾਡੇ ਕੋਲ 20, 30, 40,000 ਤੱਕ ਕ੍ਰੈਡਿਟ ਕਾਰਡ ਦੀਆਂ ਲਿਮਟਾਂ ਨੇ, ਉਹ ਤਾਂ ਵੀ ਪਾਸ ਕਰ ਦਿੰਦੇ ਆ। ਜੀ। ਪਰ ਇੱਕ ਬੈਂਕ ਆ ਜਿਹੜੀ ਲਾਲ ਰੰਗ ਦੀ ਬੈਂਕ ਆ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ 10%, ਮਤਲਬ ਮੈਂ ਨਾਂ ਹੀ ਲੈ ਦਿੰਦਾ, ਵੈਸਟਪੈਕ ਬੈਂਕ ਆ। ਵੈਸਟਪੈਕ ਬੈਂਕ ਕਹਿੰਦੀ ਹੈ ਕਿ ਜੇ ਤੁਸੀਂ 10% ਤੇ ਘਰ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਸ਼ਾਰਟ ਟਰਮ that ਆ, ਚਾਹੇ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਆ, ਚਾਹੇ ਤੁਹਾਡਾ ਕੋਈ ਕਾਰ ਲੋਨ ਆ ਜਾਂ ਪਰਸਨਲ ਲੋਨ ਆ, ਕੁਝ ਵੀ ਆ, ਉਹ 10-12 ਹਜ਼ਾਰ ਤੋਂ ਵੱਧ ਉਹ ਐਕਸੈਪਟ ਨਹੀਂ ਕਰਦੇ। ਉਹ ਵੈਸਟਪੈਕ ਦੀ ਆਪਣੀ ਖੁਦ ਦੀ ਪਾਲਿਸੀ ਹੈ। ਜੇ ਤੁਸੀਂ ਡਿਪੋਜ਼ਿਟ 20% ਦਿੰਦੇ ਹੋ, ਫਿਰ ਮੈਟਰ ਨਹੀਂ ਕਰਦਾ। ਫਿਰ ਤੁਸੀਂ 20,000 ਦੀ ਲਿਮਿਟ ਹੋਵੇ, ਚਾਹੇ 30 ਦੀ ਹੋਵੇ, 35, 40 ਦੀ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਐਜ਼ ਲੌਂਗ ਐਜ਼ ਉਹ ਤੁਹਾਡੀ ਸਰਵਿਸਿੰਗ ਨੂੰ ਇੰਪੈਕਟ ਨਹੀਂ ਕਰਦਾ। ਪਰ ਦੋ ਤਿੰਨ ਬੈਂਕਾਂ ਇਹੋ ਜਿਹੀਆਂ ਨੇ ਜਿਹੜੀ 10% ਤੇ ਘਰ ਲੈਂਦੇ ਹੋ, ਚਾਹੇ ਤੁਸੀਂ 20,000 ਲੋਨ ਹੋਵੇ, 30,000 ਹੋਵੇ, 40,000 ਤੱਕ ਵੀ ਕ੍ਰੈਡਿਟ ਕਾਰਡ ਹੋਵੇ, ਉਹ ਆਪਣੇ ਮੈਟਰ ਨਹੀਂ ਕਰਦਾ। ਬਟ ਮੇਰੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਹੈ, ਜਦੋਂ ਤੁਸੀਂ ਘਰ ਲੈ ਲੈਂਦੇ ਹੋ, ਆਹ ਚੀਜ਼ਾਂ ਮਿਨੀਮਲ ਕਰ ਦਿਓ। 10,000 ਦਾ ਇੱਕ ਕ੍ਰੈਡਿਟ ਕਾਰਡ ਰੱਖ ਲਓ ਕਿ ਕੱਲ੍ਹ ਨੂੰ ਐਮਰਜੈਂਸੀ ਪੈ ਜਾਂਦੀ ਆ, because ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਹੈਗੇ ਇਮੀਗ੍ਰੈਂਟ, ਠੀਕ ਹੈ, ਸਾਨੂੰ ਇੰਡੀਆ ਜਾਣ ਦੀ ਕਦੇ ਵੀ ਲੋੜ ਪੈ ਸਕਦੀ ਆ, ਠੀਕ ਹੈ। ਪੈਸਾ ਚਾਹੇ ਤੁਹਾਡੇ ਕੋਲ ਪੈਸਾ ਪਿਆ ਹੋਵੇ 10-20 ਹਜ਼ਾਰ ਡਾਲਰ, ਜਾਂ ਫਿਰ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਪਿਆ ਹੋਵੇ 10,000 ਦਾ, ਜਿਹਦੀ ਲਿਮਟ ਤੁਸੀਂ ਕਦੇ ਵਰਤਣੀ ਨਹੀਂ, ਉਹ ਬੈਕਅਪ ਆ ਸਾਡਾ। ਕੱਲ੍ਹ ਨੂੰ ਐਮਰਜੈਂਸੀ ਇੰਡੀਆ ਪੈ ਗਈ ਤਾਂ ਅਸੀਂ ਆਪਦੀ ਟਿਕਟ ਲੈ ਕੇ ਨਾਲ ਹੀ ਇੰਡੀਆ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਲਈ ਵਰਤ ਉਹਨੂੰ ਰੱਖ ਦਿਓ ਇੱਕ ਛੋਟਾ, ਪਰ ਜੋ ਵੱਡੇ ਜ਼ਿਆਦਾ ਲਿਮਟਾਂ ਨਾ ਰੱਖੋ, because ਜਦੋਂ ਤੁਹਾਡੇ ਕੋਲ ਲੋਨ ਹੋ ਜਾਂਦਾ ਫਿਰ ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਕੋਲ ਜ਼ਿਆਦਾ ਰੀਪੇਮੈਂਟਾਂ ਹੋਣ। ਇੱਕ ਇੱਧਰ ਜਿਮ ਦੀ ਜਾਂਦੀ ਹੈ ਪੇਮੈਂਟ, ਇੱਕ ਕਿਊ ਕਾਰਡ ਦੀ ਜਾਂਦੀ ਹੈ, ਇੱਕ ਫਿਰ ASB ਦੇ ਕਾਰਡ ਦੀ ਜਾਂਦੀ ਹੈ, ਫਿਰ ਤੁਹਾਡੀ ਲੋਨ ਦੀ ਜਾਂਦੀ ਹੈ, ਫਿਰ ਤੁਹਾਡੀ ਇੰਸ਼ੋਰੈਂਸ ਜਾਂਦੀ ਹੈ, ਤੁਹਾਡੇ ਕੋਲ ਚਾਰ ਪੰਜ ਤਾਂ ਪੇਮੈਂਟਾਂ ਹੋ ਗਈਆਂ, ਫਿਰ ਕੈਸ਼ ਫਲੋ ਤੁਹਾਡਾ ਕੀ ਹੋ ਜਾਣਾ? ਖਤਮ। ਸੋ ਮੈਂ ਉਦੋਂ ਪ੍ਰੈਫਰ ਕਰਦਾ ਨਾ ਕਿ ਬੰਦ ਕਰ ਦਿਓ, ਇੱਕ ਰੱਖ ਲਓ ਐਮਰਜੈਂਸੀ ਲਈ। ਪਰ ਜੇ ਤੁਹਾਡੇ ਕੋਲ ਇਨਕਮ ਵਧੀਆ ਹੈਗੀ ਆ, ਤੁਸੀਂ ਵਧੀਆ ਗੁੱਡ ਸੇਵਰ ਹੋ, ਤੁਹਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨ ਲਈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਆਦਤਾਂ ਕਿਹੋ ਜਿਹੀਆਂ ਨੇ। ਜੇ ਤੁਹਾਡੀ ਆਦਤ ਆ ਕਿ ਤੁਹਾਡੀ ਦੇਖ ਕੇ ਕਿ 10,000 ਦੀ ਲਿਮਿਟ ਪਈ ਆ, ਭੱਜ ਕੇ ਜਾਓਗੇ ਤੁਸੀਂ ਸ਼ਾਪਿੰਗ ਕਰਨ, because majority psychological ਇਹੀ ਹੁੰਦਾ। ਜਦੋਂ ਅਸੀਂ ਸ਼ਾਪਿੰਗ ਕਰਨ ਜਾਵਾਂਗੇ, ਆਪਾਂ ਕੋਲ ਅਕਾਊਂਟ 'ਚ ਪੈਸੇ ਦੇਖਾਂਗੇ, ਅਕਾਊਂਟ 'ਚ ਤਾਂ 500 ਆ, ਚੱਲ ਕੋਈ ਨਾ, 10,000 ਦੀ ਲਿਮਿਟ ਤਾਂ ਹੈਗੀ ਹੋਈ ਆ, ਅਗਲੇ ਮਹੀਨੇ ਦੇ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਨਹੀਂ ਆਉਂਦਾ। ਫਿਰ ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ, ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ। ਸੋ ਫਿਰ ਉਹ ਮਿਨੀਮਮ ਪੇਮੈਂਟ ਤੇ ਕੀ ਹੁੰਦਾ, ਤਾਂ ਫਿਰ ਉਹ ਤੁਹਾਨੂੰ ਵਿਆਜ ਪੈਂਦਾ 20-20, 25-25%। ਸੋ ਉਹ ਕਦੇ ਫਿਰ ਜਿਹੜਾ ਕਿ ਪੇ ਆਫ ਅਨਫੋਰਚੂਨਟਲੀ ਨਹੀਂ ਹੁੰਦਾ। ਸੋ ਕ੍ਰੈਡਿਟ ਕਾਰਡ ਉੱਦਾਂ ਇੰਪੈਕਟ ਨਹੀਂ ਕਰਦੇ, but stay away from them ਕਿ ਇਹਨਾਂ ਨਾ ਯੂਜ਼ ਕਰੋ ਕਿ ਤੁਸੀਂ ਉਹਨੂੰ ਪੇ ਨਾ ਕਰ ਸਕੋ।
ਬਿਲਕੁਲ, ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ ਜਿਹੜੀ ਇਹ ਵੀ ਸਾਨੂੰ ਕੁਐਸਚਨ ਆ ਜਿਹੜਾ ਆਇਆ ਸੀ। ਤੇ ਪੀਟਰਪਾਲ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਅੱਜ ਥੋੜ੍ਹਾ ਜਿਹਾ ਤੁਹਾਡਾ ਜ਼ਿਆਦਾ ਲੈ ਲਿਆ। ਤੇ ਆਉਣ ਵਾਲੇ ਦਿਨਾਂ 'ਚ ਫਿਰ ਇੱਦਾਂ ਦਾ ਹੀ ਪ੍ਰੋਗਰਾਮ ਜਿਹੜਾ ਫਿਰ ਕਰਾਂਗੇ। ਸਟੂਡੀਓ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਹੁਣੇ ਕਿਊ ਕਾਰਡ, ਜਿਮ ਕਾਰਡ, ਜਿਹੜੇ ਆਪਣੇ ਕ੍ਰੈਡਿਟ ਕਾਰਡ ਇੱਥੇ ਚੱਲਦੇ ਆ, ਹਾਂਜੀ, ਉਹਨਾਂ ਦੀ ਗੱਲ ਕੀਤੀ ਆ। ਇਹ ਕੁਐਸਚਨ ਆਇਆ ਸੀ ਵੀ ਕੀ ਇਹ ਕਾਰਡ ਤੁਹਾਡਾ ਲੋਨ ਪਾਸ ਕਰਾਉਣ ਦੇ ਵਿੱਚ ਦਿੱਕਤ ਕਰਦੇ ਆ? ਤੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਿਓ, ਕਿਉਂਕਿ ਕਈ ਵਾਰੀ ਨਾ ਜਦੋਂ ਫਿਰ ਬੰਦਾ ਫਸਟ ਹੋਮ ਬਾਇਰ, ਪਹਿਲਾਂ ਪਹਿਲਾਂ ਤਾਂ ਦੇਖੋ ਹਰ ਇੱਕ ਆਂਦਾ ਇੱਥੇ ਜੀ, ਕੋਈ ਸਟੂਡੈਂਟ ਆਇਆ, ਕੋਈ ਵਰਕ ਵੀਜ਼ੇ ਤੇ ਆਇਆ, ਮੁੜ ਕੇ ਆ ਕੇ ਪੈਸੇ ਦੀ ਲੋੜ ਸਾਰਿਆਂ ਨੂੰ ਹੁੰਦੀ ਆ, ਹੋਰ ਤਾਂ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਕਈ ਵਾਰੀ ਇਹ ਹੁੰਦਾ ਵੀ ਯਾਰ ਇੰਡੀਆ ਨੂੰ ਜਾਣਾ, ਟਿਕਟਾਂ ਲੈਣੀਆਂ, ਕਹਿੰਦੇ ਜੀ ਉਹ ਆਪੇ ਟਿਕਟਾਂ ਵਾਲੇ ਸੁਜੈਸਟ ਕਰ ਦਿੰਦੇ ਆ, ਤੁਸੀਂ ਕਿਊ ਕਾਰਡ ਹੈਗਾ, ਜਿਮ ਹੈਗਾ, ਤੇ ਉਹਦੇ ਤੇ ਤੁਹਾਨੂੰ 9 ਮਹੀਨੇ ਮਿਲ ਜਾਣੇ, 12 ਮਹੀਨੇ ਮਿਲ ਜਾਣੇ। ਬੰਦਾ ਉੱਥੇ ਉਸ ਲਾਲਚ ਦੇ ਵਿੱਚ ਕਈ ਵਾਰੀ ਫਸ ਕੇ ਇੱਦਾਂ ਦੇ ਕਾਰਡ ਲੈ ਲੈਂਦਾ। ਹਾਂਜੀ। ਤੇ ਮੈਂ ਵੀ ਉਹਨਾਂ ਚੋਂ ਆ ਜੀ, ਮੈਂ ਜਦੋਂ ਘਰ ਦਾ ਸਮਾਨ ਲੈਣਾ ਸੀ, ਮੈਂ ਉਦੋਂ ਜਿਮ ਕਾਰਡ ਬਣਵਾਇਆ। ਤੇ ਪਰ ਕਹਿੰਦੇ ਜੀ ਇਹ ਜਦੋਂ ਤੁਸੀਂ ਫਿਰ ਘਰ ਲੈਣਾ ਨਾ, ਉਦੋਂ ਇਹ ਤੰਗ ਕਰਦੇ ਆ। ਉਹ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਕੋਲ ਇਹ ਕਾਰਡ ਕਿੰਨੇ ਕੁ ਆ ਜੀ, ਕਿੰਨੇ ਕੁ ਦੇ ਬਣੇ ਹੋਏ ਆ। ਤੇ ਜਿਨ੍ਹਾਂ ਕੋਲ ਕਹਿੰਦੇ ਇਹ ਕਾਰਡ ਹੈਗੇ ਆ, ਉਹਨਾਂ ਦੇ ਲੋਨ ਫਿਰ ਕਈ ਵਾਰੀ ਆਬਜੈਕਸ਼ਨ ਲੱਗ ਜਾਂਦਾ ਵੀ ਪਹਿਲਾਂ ਇਹ ਕਾਰਡ ਬੰਦ ਕਰਵਾਓ, ਤੇ ਜਾਂ ਫਿਰ ਰੀਫਾਈਨਾਂਸ ਕਰਵਾਉਣਾ, ਉਦੋਂ ਵੀ ਕਹਿੰਦੇ ਇਹ ਦਿੱਕਤ ਆਉਂਦੀ ਹੈ। ਕਿੰਨਾ ਕੁ ਸੱਚ ਆ ਇਹ, ਇਹ ਜ਼ਰੂਰ ਦੱਸ ਦਿਓ।
ਇਹ ਜੀ 95% ਝੂਠ ਹੈ। ਅੱਛਾ। ਕੋਈ ਫਰਕ ਨਹੀਂ ਪੈਂਦਾ। ਫਰਕ ਉਦੋਂ ਪੈਂਦਾ ਜੇ ਤੁਹਾਡੀ ਇਨਕਮ ਲਿਮਟਿਡ ਹੈ। ਹੁਣ ਮੰਨ ਲਓ ਕਿ ਤੁਹਾਡੀ ਇਨਕਮ ਬਹੁਤ ਲਿਮਟਿਡ ਹੈ ਤੇ ਤੁਸੀਂ 8 ਲੱਖ ਦਾ ਘਰ ਲੈਣਾ, ਤੁਸੀਂ ਮੇਬੀ ਥੋੜ੍ਹੀ ਸੈਲਰੀ, ਬੇਸ ਸੈਲਰੀ ਹੈ ਜਾਂ ਥੋੜ੍ਹੀ ਬੇਸ ਸੈਲਰੀ ਥੋੜ੍ਹੀ ਜਿਹੀ ਹਾਈ ਹੈ, ਫਿਰ ਤੁਹਾਨੂੰ ਉਹਦਾ ਇਫੈਕਟ ਹੋ ਸਕਦਾ। ਪਰ ਬੈਂਕ ਕਦੇ ਇਹ ਨਹੀਂ ਕਹਿੰਦੀ ਹੁੰਦੀ। ਹੁਣ ਜੇ ਤੁਹਾਡੇ ਕੋਲ 10,000 ਦਾ ਕਿਊ ਕਾਰਡ ਹੈ ਜਾਂ 10,000 ਦਾ ਜਿਮ ਵੀਜ਼ਾ ਤੁਹਾਡੇ ਕੋਲ, ਠੀਕ ਹੈ, ਟੋਟਲ ਲਿਮਟ 10,000 ਜਾਂ 15,000 ਨੇ। ਜੀ। ਠੀਕ ਹੈ, ਬੈਂਕ ਨੇ ਕਦੇ ਨਹੀਂ ਇਹ ਆ ਕੇ ਕਹਿਣਾ ਕਿ ਨਾ ਹਰਮਨ ਸਿੰਘ, ਤੁਹਾਡੇ ਕੋਲੇ ਤਾਂ 15,000 ਦਾ ਜਿਮ ਵੀਜ਼ਾ, ਅਸੀਂ ਤੁਹਾਨੂੰ ਲੋਨ ਨਹੀਂ ਦੇਣਾ। ਨਹੀਂ, ਬੈਂਕ ਨੇ ਤਾਂ ਕਹਿਣਾ ਜੇ ਤਾਂ ਪਹਿਲੀ ਗੱਲ ਜੇ ਤੁਹਾਡੀ ਸਰਵਿਸਿੰਗ ਮੀਟ ਹੀ ਨਹੀਂ ਹੋ ਰਹੀ, ਤੁਹਾਡਾ ਲੋਨ ਓਨਾ ਹੋ ਨਹੀਂ ਰਿਹਾ, because ਜਦੋਂ ਤੁਸੀਂ 15,000 ਨੂੰ ਚਾਹੇ ਤੁਸੀਂ ਲੋਕਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਅਸੀਂ ਯੂਜ਼ ਤਾਂ ਕਰਦੇ ਨਹੀਂ, ਉਹ ਤਾਂ ਉੱਦਾਂ ਹੀ ਪਿਆ, ਡਜ਼ਨਟ ਮੈਟਰ। ਜੇ ਤੁਹਾਡੀ ਲਿਮਿਟ ਵੀ ਪਈ ਆ, ਲਿਮਿਟ ਵੀ ਬੈਂਕ ਨੇ ਕੰਸੀਡਰ ਉਨੀ ਕਰਨੀ ਹੈ, ਚਾਹੇ ਬੈਲੈਂਸ ਜ਼ੀਰੋ ਆ, ਲਿਮਿਟ 15,000 ਆ, ਤਾਂ ਬੈਂਕ ਨੇ 15,000 ਨੂੰ ਹੀ ਕੰਸੀਡਰ ਕਰਨਾ, because ਤੁਸੀਂ ਕੱਲ੍ਹ ਨੂੰ 15,000 ਕਦੇ ਵੀ ਖਰਚ ਸਕਦੇ ਹੋ। ਤੁਹਾਡੇ ਕੋਲ ਲਿਮਿਟ ਪਈ ਹੈ ਨਾ, ਤੁਸੀਂ ਬੈਂਕ, ਤੁਹਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਤੁਸੀਂ ਕਦੇ ਵੀ ਵਰਤ ਸਕਦੇ ਹੋ। ਸੋ ਜੇ ਤੁਹਾਡੀ ਸਰਵਿਸੇਬਿਲਿਟੀ ਟਾਈਟ ਹੁੰਦੀ ਹੈ, ਇਨਕਮ ਘੱਟ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹ ਚੀਜ਼ ਇੰਪੈਕਟ ਕਰੂਗੀ ਕਿ ਕਿਊ ਕਾਰਡ ਹੋਵੇ, ਜਿਮ ਵੀਜ਼ਾ ਹੋਵੇ, ਕੋਈ ਵੀ ਕਾਰਡ ਹੋਵੇ ਜਾਂ ਕੋਈ ਵੀ ਕਾਰ ਲੋਨ ਹੋਵੇ, ਪਰਸਨਲ ਲੋਨ ਹੋਵੇ, ਠੀਕ ਹੈ। ਜੇ ਤੁਹਾਡੀ ਇਨਕਮ ਸਫੀਸ਼ੀਐਂਟ ਹੈਗੀ ਆ ਤਾਂ ਬੈਂਕ ਤੁਹਾਨੂੰ ਕਦੇ ਨਹੀਂ ਪੁੱਛੂਗੀ ਤੁਸੀਂ ਆਹ ਕਾਰਡ ਬੰਦ ਕਰੋ, ਅਨਲੈਸ ਤੁਹਾਡੇ ਕੋਲ ਹੁਣ ਕ੍ਰੈਡਿਟ ਕਾਰਡ ਦੀ ਲਿਮਟ ਹੈ 1 ਲੱਖ ਡਾਲਰ ਦੀਆਂ ਨੇ। ਜੀ। ਠੀਕ ਆ, ਤੁਸੀਂ ਡਿਪੋਜ਼ਿਟ 10% ਦੇ ਰਹੇ ਹੋ ਜਾਂ ਤੁਹਾਡੇ ਕੋਲ ਲਿਮਟ 50,000 ਦੀਆਂ ਨੇ। ਸਮ ਬੈਂਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਦੋ ਤਿੰਨ ਬੈਂਕਾਂ ਨੇ, ਜਿਹੜੀਆਂ ਤੁਸੀਂ 10% ਡਿਪੋਜ਼ਿਟ ਦੇ ਰਹੇ ਹੋ ਤਾਂ ਤੁਹਾਡੇ ਕੋਲ 20, 30, 40,000 ਤੱਕ ਕ੍ਰੈਡਿਟ ਕਾਰਡ ਦੀਆਂ ਲਿਮਟਾਂ ਨੇ, ਉਹ ਤਾਂ ਵੀ ਪਾਸ ਕਰ ਦਿੰਦੇ ਆ। ਜੀ। ਪਰ ਇੱਕ ਬੈਂਕ ਆ ਜਿਹੜੀ ਲਾਲ ਰੰਗ ਦੀ ਬੈਂਕ ਆ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ 10%, ਮਤਲਬ ਮੈਂ ਨਾਂ ਹੀ ਲੈ ਦਿੰਦਾ, ਵੈਸਟਪੈਕ ਬੈਂਕ ਆ। ਵੈਸਟਪੈਕ ਬੈਂਕ ਕਹਿੰਦੀ ਹੈ ਕਿ ਜੇ ਤੁਸੀਂ 10% ਤੇ ਘਰ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਸ਼ਾਰਟ ਟਰਮ that ਆ, ਚਾਹੇ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਆ, ਚਾਹੇ ਤੁਹਾਡਾ ਕੋਈ ਕਾਰ ਲੋਨ ਆ ਜਾਂ ਪਰਸਨਲ ਲੋਨ ਆ, ਕੁਝ ਵੀ ਆ, ਉਹ 10-12 ਹਜ਼ਾਰ ਤੋਂ ਵੱਧ ਉਹ ਐਕਸੈਪਟ ਨਹੀਂ ਕਰਦੇ। ਉਹ ਵੈਸਟਪੈਕ ਦੀ ਆਪਣੀ ਖੁਦ ਦੀ ਪਾਲਿਸੀ ਹੈ। ਜੇ ਤੁਸੀਂ ਡਿਪੋਜ਼ਿਟ 20% ਦਿੰਦੇ ਹੋ, ਫਿਰ ਮੈਟਰ ਨਹੀਂ ਕਰਦਾ। ਫਿਰ ਤੁਸੀਂ 20,000 ਦੀ ਲਿਮਟ ਹੋਵੇ, ਚਾਹੇ 30 ਦੀ ਹੋਵੇ, 35, 40 ਦੀ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਐਜ਼ ਲੌਂਗ ਐਜ਼ ਉਹ ਤੁਹਾਡੀ ਸਰਵਿਸਿੰਗ ਨੂੰ ਇੰਪੈਕਟ ਨਹੀਂ ਕਰਦਾ। ਪਰ ਦੋ ਤਿੰਨ ਬੈਂਕਾਂ ਇਹੋ ਜਿਹੀਆਂ ਨੇ ਜਿਹੜੀ 10% ਤੇ ਘਰ ਲੈਂਦੇ ਹੋ, ਚਾਹੇ ਤੁਸੀਂ 20,000 ਲੋਨ ਹੋਵੇ, 30,000 ਹੋਵੇ, 40,000 ਤੱਕ ਵੀ ਕ੍ਰੈਡਿਟ ਕਾਰਡ ਹੋਵੇ, ਉਹ ਆਪਣੇ ਮੈਟਰ ਨਹੀਂ ਕਰਦਾ। ਬਟ ਮੇਰੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਹੈ, ਜਦੋਂ ਤੁਸੀਂ ਘਰ ਲੈ ਲੈਂਦੇ ਹੋ, ਆਹ ਚੀਜ਼ਾਂ ਮਿਨੀਮਲ ਕਰ ਦਿਓ। 10,000 ਦਾ ਇੱਕ ਕ੍ਰੈਡਿਟ ਕਾਰਡ ਰੱਖ ਲਓ ਕਿ ਕੱਲ੍ਹ ਨੂੰ ਐਮਰਜੈਂਸੀ ਪੈ ਜਾਂਦੀ ਆ, because ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਹੈਗੇ ਇਮੀਗ੍ਰੈਂਟ, ਠੀਕ ਹੈ, ਸਾਨੂੰ ਇੰਡੀਆ ਜਾਣ ਦੀ ਕਦੇ ਵੀ ਲੋੜ ਪੈ ਸਕਦੀ ਆ, ਠੀਕ ਹੈ। ਪੈਸਾ ਚਾਹੇ ਤੁਹਾਡੇ ਕੋਲ ਪੈਸਾ ਪਿਆ ਹੋਵੇ 10-20 ਹਜ਼ਾਰ ਡਾਲਰ, ਜਾਂ ਫਿਰ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਪਿਆ ਹੋਵੇ 10,000 ਦਾ, ਜਿਹਦੀ ਲਿਮਟ ਤੁਸੀਂ ਕਦੇ ਵਰਤਣੀ ਨਹੀਂ, ਉਹ ਬੈਕਅਪ ਆ ਸਾਡਾ। ਕੱਲ੍ਹ ਨੂੰ ਐਮਰਜੈਂਸੀ ਇੰਡੀਆ ਪੈ ਗਈ ਤਾਂ ਅਸੀਂ ਆਪਦੀ ਟਿਕਟ ਲੈ ਕੇ ਨਾਲ ਹੀ ਇੰਡੀਆ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਲਈ ਵਰਤ ਉਹਨੂੰ ਰੱਖ ਦਿਓ ਇੱਕ ਛੋਟਾ, ਪਰ ਜੋ ਵੱਡੇ ਜ਼ਿਆਦਾ ਲਿਮਟਾਂ ਨਾ ਰੱਖੋ, because ਜਦੋਂ ਤੁਹਾਡੇ ਕੋਲ ਲੋਨ ਹੋ ਜਾਂਦਾ, ਫਿਰ ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਕੋਲ ਜ਼ਿਆਦਾ ਰੀਪੇਮੈਂਟਾਂ ਹੋਣ। ਇੱਕ ਇੱਧਰ ਜਿਮ ਦੀ ਜਾਂਦੀ ਹੈ ਪੇਮੈਂਟ, ਇੱਕ ਕਿਊ ਕਾਰਡ ਦੀ ਜਾਂਦੀ ਹੈ, ਇੱਕ ਫਿਰ ASB ਦੇ ਕਾਰਡ ਦੀ ਜਾਂਦੀ ਹੈ, ਫਿਰ ਤੁਹਾਡੀ ਲੋਨ ਦੀ ਜਾਂਦੀ ਹੈ, ਫਿਰ ਤੁਹਾਡੀ ਇੰਸ਼ੋਰੈਂਸ ਜਾਂਦੀ ਹੈ। ਤੁਹਾਡੇ ਕੋਲ ਚਾਰ ਪੰਜ ਤਾਂ ਪੇਮੈਂਟਾਂ ਹੋ ਗਈਆਂ, ਫਿਰ ਕੈਸ਼ ਫਲੋ ਤੁਹਾਡਾ ਕੀ ਹੋ ਜਾਣਾ? ਖਤਮ। ਸੋ ਮੈਂ ਉਦੋਂ ਪ੍ਰੈਫਰ ਕਰਦਾ ਨਾ ਕਿ ਬੰਦ ਕਰ ਦਿਓ, ਇੱਕ ਰੱਖ ਲਓ ਐਮਰਜੈਂਸੀ ਲਈ। ਪਰ ਜੇ ਤੁਹਾਡੇ ਕੋਲ ਇਨਕਮ ਵਧੀਆ ਹੈਗੀ ਆ, ਤੁਸੀਂ ਵਧੀਆ ਗੁੱਡ ਸੇਵਰ ਹੋ, ਤੁਹਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨ ਲਈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਆਦਤਾਂ ਕਿਹੋ ਜਿਹੀਆਂ ਨੇ। ਜੇ ਤੁਹਾਡੀ ਆਦਤ ਆ ਕਿ ਤੁਹਾਡੀ ਦੇਖ ਕੇ ਕਿ 10,000 ਦੀ ਲਿਮਟ ਪਈ ਆ, ਭੱਜ ਕੇ ਜਾਓਗੇ ਤੁਸੀਂ ਸ਼ਾਪਿੰਗ ਕਰਨ, because majority psychological ਇਹੀ ਹੁੰਦਾ। ਜਦੋਂ ਅਸੀਂ ਸ਼ਾਪਿੰਗ ਕਰਨ ਜਾਵਾਂਗੇ, ਆਪਾਂ ਕੋਲ ਅਕਾਊਂਟ 'ਚ ਪੈਸੇ ਦੇਖਾਂਗੇ, ਅਕਾਊਂਟ 'ਚ ਤਾਂ 500 ਆ, ਚੱਲ ਕੋਈ ਨਾ, 10,000 ਦੀ ਲਿਮਟ ਤਾਂ ਹੈਗੀ ਹੋਈ ਆ, ਅਗਲੇ ਮਹੀਨੇ ਦੇ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਨਹੀਂ ਆਉਂਦਾ। ਫਿਰ ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ, ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ, ਸੋ ਫਿਰ ਉਹ ਮਿਨੀਮਮ ਪੇਮੈਂਟ ਤੇ ਕੀ ਹੁੰਦਾ, ਤਾਂ ਫਿਰ ਉਹ ਤੁਹਾਨੂੰ ਵਿਆਜ ਪੈਂਦਾ 20-20, 25-25%। ਜੀ। ਸੋ ਉਹ ਕਦੇ ਫਿਰ ਜਿਹੜਾ ਕਿ ਪੇ ਆਫ ਅਨਫੋਰਚੂਨਟਲੀ ਨਹੀਂ ਹੁੰਦਾ। ਸੋ ਕ੍ਰੈਡਿਟ ਕਾਰਡ ਉੱਦਾਂ ਇੰਪੈਕਟ ਨਹੀਂ ਕਰਦੇ, but stay away from them ਕਿ ਇਹਨਾਂ ਨਾ ਯੂਜ਼ ਕਰੋ ਕਿ ਤੁਸੀਂ ਉਹਨੂੰ ਪੇ ਨਾ ਕਰ ਸਕੋ।
ਬਿਲਕੁਲ, ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ ਜਿਹੜੀ ਇਹ ਵੀ ਸਾਨੂੰ ਕੁਐਸਚਨ ਆ ਜਿਹੜਾ ਆਇਆ ਸੀ। ਤੇ ਪੀਟਰਪਾਲ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਅੱਜ ਥੋੜ੍ਹਾ ਜਿਹਾ ਤੁਹਾਡਾ ਜ਼ਿਆਦਾ ਲੈ ਲਿਆ। ਤੇ ਆਉਣ ਵਾਲੇ ਦਿਨਾਂ 'ਚ ਫਿਰ ਐਦਾਂ ਦਾ ਹੀ ਪ੍ਰੋਗਰਾਮ ਜਿਹੜਾ ਫਿਰ ਕਰਾਂਗੇ। ਸਟੂਡੀਓ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਹੁਣੇ ਕਿਊ ਕਾਰਡ, ਜਿਮ ਕਾਰਡ, ਜਿਹੜੇ ਆਪਣੇ ਕ੍ਰੈਡਿਟ ਕਾਰਡ ਇੱਥੇ ਚੱਲਦੇ ਆ, ਹਾਂਜੀ, ਉਹਨਾਂ ਦੀ ਗੱਲ ਕੀਤੀ ਆ। ਇਹ ਕੁਐਸਚਨ ਆਇਆ ਸੀ ਵੀ ਕੀ ਇਹ ਕਾਰਡ ਤੁਹਾਡਾ ਲੋਨ ਪਾਸ ਕਰਾਉਣ ਦੇ ਵਿੱਚ ਦਿੱਕਤ ਕਰਦੇ ਆ? ਤੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਿਓ, ਕਿਉਂਕਿ ਕਈ ਵਾਰੀ ਨਾ ਜਦੋਂ ਫਿਰ ਬੰਦਾ ਫਸਟ ਹੋਮ ਬਾਇਰ ਪਹਿਲਾਂ ਪਹਿਲਾਂ ਤਾਂ ਦੇਖੋ ਹਰ ਇੱਕ ਆਂਦਾ ਇੱਥੇ ਜੀ, ਕੋਈ ਸਟੂਡੈਂਟ ਆਇਆ, ਕੋਈ ਵਰਕ ਵੀਜ਼ੇ ਤੇ ਆਇਆ, ਮੁੜ ਕੇ ਆ ਕੇ ਪੈਸੇ ਦੀ ਲੋੜ ਸਾਰਿਆਂ ਨੂੰ ਹੁੰਦੀ ਆ, ਹੋਰ ਤਾਂ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਕਈ ਵਾਰੀ ਇਹ ਹੁੰਦਾ ਵੀ ਯਾਰ ਇੰਡੀਆ ਨੂੰ ਜਾਣਾ, ਟਿਕਟਾਂ ਲੈਣੀਆਂ, ਕਹਿੰਦੇ ਜੀ ਉਹ ਆਪੇ ਟਿਕਟਾਂ ਵਾਲੇ ਸੁਜੈਸਟ ਕਰ ਦਿੰਦੇ ਆ, ਤੁਸੀਂ ਕਿਊ ਕਾਰਡ ਹੈਗਾ, ਜਿਮ ਹੈਗਾ, ਤੇ ਉਹਦੇ ਤੇ ਤੁਹਾਨੂੰ 9 ਮਹੀਨੇ ਮਿਲ ਜਾਣੇ, 12 ਮਹੀਨੇ ਮਿਲ ਜਾਣੇ। ਬੰਦਾ ਉੱਥੇ ਉਸ ਲਾਲਚ ਦੇ ਵਿੱਚ ਕਈ ਵਾਰੀ ਫਸ ਕੇ ਇੱਦਾਂ ਦੇ ਕਾਰਡ ਲੈ ਲੈਂਦਾ। ਹਾਂਜੀ। ਤੇ ਮੈਂ ਵੀ ਉਹਨਾਂ ਚੋਂ ਆ ਜੀ, ਮੈਂ ਜਦੋਂ ਘਰ ਦਾ ਸਮਾਨ ਲੈਣਾ ਸੀ, ਮੈਂ ਉਦੋਂ ਜਿਮ ਕਾਰਡ ਬਣਵਾਇਆ। ਤੇ ਪਰ ਕਹਿੰਦੇ ਜੀ ਇਹ ਜਦੋਂ ਤੁਸੀਂ ਫਿਰ ਘਰ ਲੈਣਾ ਨਾ, ਉਦੋਂ ਇਹ ਤੰਗ ਕਰਦੇ ਆ। ਉਹ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਕੋਲ ਇਹ ਕਾਰਡ ਕਿੰਨੇ ਕੁ ਆ ਜੀ, ਕਿੰਨੇ ਕੁ ਦੇ ਬਣੇ ਹੋਏ ਆ। ਤੇ ਜਿਨ੍ਹਾਂ ਕੋਲ ਕਹਿੰਦੇ ਇਹ ਕਾਰਡ ਹੈਗੇ ਆ, ਉਹਨਾਂ ਦੇ ਲੋਨ ਫਿਰ ਕਈ ਵਾਰੀ ਆਬਜੈਕਸ਼ਨ ਲੱਗ ਜਾਂਦਾ ਵੀ ਪਹਿਲਾਂ ਇਹ ਕਾਰਡ ਬੰਦ ਕਰਵਾਓ, ਤੇ ਜਾਂ ਫਿਰ ਰੀਫਾਈਨਾਂਸ ਕਰਵਾਉਣਾ, ਉਦੋਂ ਵੀ ਕਹਿੰਦੇ ਇਹ ਦਿੱਕਤ ਆਉਂਦੀ ਹੈ। ਕਿੰਨਾ ਕੁ ਸੱਚ ਆ ਇਹ, ਇਹ ਜ਼ਰੂਰ ਦੱਸ ਦਿਓ।
ਇਹ ਜੀ 95% ਝੂਠ ਹੈ। ਅੱਛਾ। ਕੋਈ ਫਰਕ ਨਹੀਂ ਪੈਂਦਾ। ਫਰਕ ਉਦੋਂ ਪੈਂਦਾ ਜੇ ਤੁਹਾਡੀ ਇਨਕਮ ਲਿਮਟਿਡ ਹੈ। ਹੁਣ ਮੰਨ ਲਓ ਕਿ ਤੁਹਾਡੀ ਇਨਕਮ ਬਹੁਤ ਲਿਮਟਿਡ ਹੈ ਤੇ ਤੁਸੀਂ 8 ਲੱਖ ਦਾ ਘਰ ਲੈਣਾ, ਤੁਸੀਂ ਮੇਬੀ ਥੋੜ੍ਹੀ ਸੈਲਰੀ, ਬੇਸ ਸੈਲਰੀ ਹੈ ਜਾਂ ਥੋੜ੍ਹੀ ਬੇਸ ਸੈਲਰੀ ਥੋੜ੍ਹੀ ਜਿਹੀ ਹਾਈ ਹੈ, ਫਿਰ ਤੁਹਾਨੂੰ ਉਹਦਾ ਇਫੈਕਟ ਹੋ ਸਕਦਾ। ਪਰ ਬੈਂਕ ਕਦੇ ਇਹ ਨਹੀਂ ਕਹਿੰਦੀ ਹੁੰਦੀ। ਹੁਣ ਜੇ ਤੁਹਾਡੇ ਕੋਲ 10,000 ਦਾ ਕਿਊ ਕਾਰਡ ਹੈ ਜਾਂ 10,000 ਦਾ ਜਿਮ ਵੀਜ਼ਾ ਤੁਹਾਡੇ ਕੋਲ, ਠੀਕ ਹੈ, ਟੋਟਲ ਲਿਮਟ 10,000 ਜਾਂ 15,000 ਨੇ। ਜੀ। ਠੀਕ ਹੈ, ਬੈਂਕ ਨੇ ਕਦੇ ਨਹੀਂ ਇਹ ਆ ਕੇ ਕਹਿਣਾ ਕਿ ਨਾ ਹਰਮਨ ਸਿੰਘ, ਤੁਹਾਡੇ ਕੋਲੇ ਤਾਂ 15,000 ਦਾ ਜਿਮ ਵੀਜ਼ਾ, ਅਸੀਂ ਤੁਹਾਨੂੰ ਲੋਨ ਨਹੀਂ ਦੇਣਾ। ਨਹੀਂ, ਬੈਂਕ ਨੇ ਤਾਂ ਕਹਿਣਾ ਜੇ ਤਾਂ ਪਹਿਲੀ ਗੱਲ ਜੇ ਤੁਹਾਡੀ ਸਰਵਿਸਿੰਗ ਮੀਟ ਹੀ ਨਹੀਂ ਹੋ ਰਹੀ, ਤੁਹਾਡਾ ਲੋਨ ਓਨਾ ਹੋ ਨਹੀਂ ਰਿਹਾ, because ਜਦੋਂ ਤੁਸੀਂ 15,000 ਨੂੰ ਚਾਹੇ ਤੁਸੀਂ ਲੋਕਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਅਸੀਂ ਯੂਜ਼ ਤਾਂ ਕਰਦੇ ਨਹੀਂ, ਉਹ ਤਾਂ ਉੱਦਾਂ ਹੀ ਪਿਆ, ਡਜ਼ਨਟ ਮੈਟਰ। ਜੇ ਤੁਹਾਡੀ ਲਿਮਿਟ ਵੀ ਪਈ ਆ, ਲਿਮਿਟ ਵੀ ਬੈਂਕ ਨੇ ਕੰਸੀਡਰ ਉਨੀ ਕਰਨੀ ਹੈ, ਚਾਹੇ ਬੈਲੈਂਸ ਜ਼ੀਰੋ ਆ, ਲਿਮਿਟ 15,000 ਆ, ਤਾਂ ਬੈਂਕ ਨੇ 15,000 ਨੂੰ ਹੀ ਕੰਸੀਡਰ ਕਰਨਾ, because ਤੁਸੀਂ ਕੱਲ੍ਹ ਨੂੰ 15,000 ਕਦੇ ਵੀ ਖਰਚ ਸਕਦੇ ਹੋ। ਤੁਹਾਡੇ ਕੋਲ ਲਿਮਿਟ ਪਈ ਹੈ ਨਾ, ਤੁਸੀਂ ਬੈਂਕ, ਤੁਹਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਤੁਸੀਂ ਕਦੇ ਵੀ ਵਰਤ ਸਕਦੇ ਹੋ। ਸੋ ਜੇ ਤੁਹਾਡੀ ਸਰਵਿਸੇਬਿਲਿਟੀ ਟਾਈਟ ਹੁੰਦੀ ਹੈ, ਇਨਕਮ ਘੱਟ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹ ਚੀਜ਼ ਇੰਪੈਕਟ ਕਰੂਗੀ ਕਿ ਕਿਊ ਕਾਰਡ ਹੋਵੇ, ਜਿਮ ਵੀਜ਼ਾ ਹੋਵੇ, ਕੋਈ ਵੀ ਕਾਰਡ ਹੋਵੇ ਜਾਂ ਕੋਈ ਵੀ ਕਾਰ ਲੋਨ ਹੋਵੇ, ਪਰਸਨਲ ਲੋਨ ਹੋਵੇ, ਠੀਕ ਹੈ। ਜੇ ਤੁਹਾਡੀ ਇਨਕਮ ਸਫੀਸ਼ੀਐਂਟ ਹੈਗੀ ਆ ਤਾਂ ਬੈਂਕ ਤੁਹਾਨੂੰ ਕਦੇ ਨਹੀਂ ਪੁੱਛੂਗੀ ਤੁਸੀਂ ਆਹ ਕਾਰਡ ਬੰਦ ਕਰੋ, ਅਨਲੈਸ ਤੁਹਾਡੇ ਕੋਲ ਹੁਣ ਕ੍ਰੈਡਿਟ ਕਾਰਡ ਦੀ ਲਿਮਟ ਹੈ 1 ਲੱਖ ਡਾਲਰ ਦੀਆਂ ਨੇ। ਜੀ। ਠੀਕ ਹੈ, ਤੁਸੀਂ ਡਿਪੋਜ਼ਿਟ 10% ਦੇ ਰਹੇ ਹੋ ਜਾਂ ਤੁਹਾਡੇ ਕੋਲ ਲਿਮਟ 50,000 ਦੀਆਂ ਨੇ। ਸਮ ਬੈਂਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਦੋ ਤਿੰਨ ਬੈਂਕਾਂ ਨੇ ਜਿਹੜੀਆਂ ਤੁਸੀਂ 10% ਡਿਪੋਜ਼ਿਟ ਦੇ ਰਹੇ ਹੋ ਤਾਂ ਤੁਹਾਡੇ ਕੋਲ 20, 30, 40,000 ਤੱਕ ਕ੍ਰੈਡਿਟ ਕਾਰਡ ਦੀਆਂ ਲਿਮਟਾਂ ਨੇ, ਉਹ ਤਾਂ ਵੀ ਪਾਸ ਕਰ ਦਿੰਦੇ ਆ। ਜੀ। ਪਰ ਇੱਕ ਬੈਂਕ ਆ ਜਿਹੜੀ ਲਾਲ ਰੰਗ ਦੀ ਬੈਂਕ ਆ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ 10%, ਮਤਲਬ ਮੈਂ ਨਾਂ ਹੀ ਲੈ ਦਿੰਦਾ, ਵੈਸਟਪੈਕ ਬੈਂਕ ਆ। ਵੈਸਟਪੈਕ ਬੈਂਕ ਕਹਿੰਦੀ ਹੈ ਕਿ ਜੇ ਤੁਸੀਂ 10% ਤੇ ਘਰ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਸ਼ਾਰਟ ਟਰਮ that ਆ, ਚਾਹੇ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਆ, ਚਾਹੇ ਤੁਹਾਡਾ ਕੋਈ ਕਾਰ ਲੋਨ ਆ ਜਾਂ ਪਰਸਨਲ ਲੋਨ ਆ, ਕੁਛ ਵੀ ਆ, ਉਹ 10-12 ਹਜ਼ਾਰ ਤੋਂ ਵੱਧ ਉਹ ਐਕਸੈਪਟ ਨਹੀਂ ਕਰਦੇ। ਉਹ ਵੈਸਟਪੈਕ ਦੀ ਆਪਣੀ ਖੁਦ ਦੀ ਪਾਲਿਸੀ ਹੈ। ਜੇ ਤੁਸੀਂ ਡਿਪੋਜ਼ਿਟ 20% ਦਿੰਦੇ ਹੋ, ਫਿਰ ਮੈਟਰ ਨਹੀਂ ਕਰਦਾ। ਫਿਰ ਤੁਸੀਂ 20,000 ਦੀ ਲਿਮਿਟ ਹੋਵੇ, ਚਾਹੇ 30 ਦੀ ਹੋਵੇ, 35, 40 ਦੀ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਐਜ਼ ਲੌਂਗ ਐਜ਼ ਉਹ ਤੁਹਾਡੀ ਸਰਵਿਸਿੰਗ ਨੂੰ ਇੰਪੈਕਟ ਨਹੀਂ ਕਰਦਾ। ਪਰ ਦੋ ਤਿੰਨ ਬੈਂਕਾਂ ਇਹੋ ਜਿਹੀਆਂ ਨੇ ਜਿਹੜੀ 10% ਤੇ ਘਰ ਲੈਂਦੇ ਹੋ, ਚਾਹੇ ਤੁਸੀਂ 20,000 ਲੋਨ ਹੋਵੇ, 30,000 ਹੋਵੇ, 40,000 ਤੱਕ ਵੀ ਕ੍ਰੈਡਿਟ ਕਾਰਡ ਹੋਵੇ, ਉਹ ਆਪਣੇ ਮੈਟਰ ਨਹੀਂ ਕਰਦਾ। ਬਟ ਮੇਰੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਹੈ, ਜਦੋਂ ਤੁਸੀਂ ਘਰ ਲੈ ਲੈਂਦੇ ਹੋ, ਆਹ ਚੀਜ਼ਾਂ ਮਿਨੀਮਲ ਕਰ ਦਿਓ। 10,000 ਦਾ ਇੱਕ ਕ੍ਰੈਡਿਟ ਕਾਰਡ ਰੱਖ ਲਓ ਕਿ ਕੱਲ੍ਹ ਨੂੰ ਐਮਰਜੈਂਸੀ ਪੈ ਜਾਂਦੀ ਆ, because ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਹੈਗੇ ਇਮੀਗ੍ਰੈਂਟ, ਠੀਕ ਹੈ, ਸਾਨੂੰ ਇੰਡੀਆ ਜਾਣ ਦੀ ਕਦੇ ਵੀ ਲੋੜ ਪੈ ਸਕਦੀ ਆ, ਠੀਕ ਹੈ, ਪੈਸਾ ਚਾਹੇ ਤੁਹਾਡੇ ਕੋਲ ਪੈਸਾ ਪਿਆ ਹੋਵੇ 10-20 ਹਜ਼ਾਰ ਡਾਲਰ ਜਾਂ ਫਿਰ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਪਿਆ ਹੋਵੇ 10,000 ਦਾ, ਜਿਹਦੀ ਲਿਮਟ ਤੁਸੀਂ ਕਦੇ ਵਰਤਣੀ ਨਹੀਂ, ਉਹ ਬੈਕਅਪ ਆ ਸਾਡਾ। ਕੱਲ੍ਹ ਨੂੰ ਐਮਰਜੈਂਸੀ ਇੰਡੀਆ ਪੈ ਗਈ ਤਾਂ ਅਸੀਂ ਆਪਦੀ ਟਿਕਟ ਲੈ ਕੇ ਨਾਲ ਹੀ ਇੰਡੀਆ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਲਈ ਵਰਤ ਉਹਨੂੰ ਰੱਖ ਦਿਓ ਇੱਕ ਛੋਟਾ, ਪਰ ਜੋ ਵੱਡੇ ਜ਼ਿਆਦਾ ਲਿਮਟਾਂ ਨਾ ਰੱਖੋ, because ਜਦੋਂ ਤੁਹਾਡੇ ਕੋਲ ਲੋਨ ਹੋ ਜਾਂਦਾ ਫਿਰ ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਕੋਲ ਜ਼ਿਆਦਾ ਰੀਪੇਮੈਂਟਾਂ ਹੋਣ। ਇੱਕ ਇੱਧਰ ਜਿਮ ਦੀ ਜਾਂਦੀ ਹੈ ਪੇਮੈਂਟ, ਇੱਕ ਕਿਊ ਕਾਰਡ ਦੀ ਜਾਂਦੀ ਹੈ, ਇੱਕ ਫਿਰ ASB ਦੇ ਕਾਰਡ ਦੀ ਜਾਂਦੀ ਹੈ, ਫਿਰ ਤੁਹਾਡੀ ਲੋਨ ਦੀ ਜਾਂਦੀ ਹੈ, ਫਿਰ ਤੁਹਾਡੀ ਇੰਸ਼ੋਰੈਂਸ ਜਾਂਦੀ ਹੈ। ਤੁਹਾਡੇ ਕੋਲ ਚਾਰ ਪੰਜ ਤਾਂ ਪੇਮੈਂਟਾਂ ਹੋ ਗਈਆਂ, ਫਿਰ ਕੈਸ਼ ਫਲੋ ਤੁਹਾਡਾ ਕੀ ਹੋ ਜਾਣਾ? ਖਤਮ। ਸੋ ਮੈਂ ਉਦੋਂ ਪ੍ਰੈਫਰ ਕਰਦਾ ਨਾ ਕਿ ਬੰਦ ਕਰ ਦਿਓ, ਇੱਕ ਰੱਖ ਲਓ ਐਮਰਜੈਂਸੀ ਲਈ। ਪਰ ਜੇ ਤੁਹਾਡੇ ਕੋਲ ਇਨਕਮ ਵਧੀਆ ਹੈਗੀ ਆ, ਤੁਸੀਂ ਵਧੀਆ ਗੁੱਡ ਸੇਵਰ ਹੋ, ਤੁਹਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨ ਲਈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਆਦਤਾਂ ਕਿਹੋ ਜਿਹੀਆਂ ਨੇ। ਜੇ ਤੁਹਾਡੀ ਆਦਤ ਆ ਕਿ ਤੁਹਾਡੀ ਦੇਖ ਕੇ ਕਿ 10,000 ਦੀ ਲਿਮਟ ਪਈ ਆ, ਭੱਜ ਕੇ ਜਾਓਗੇ ਤੁਸੀਂ ਸ਼ਾਪਿੰਗ ਕਰਨ, because majority psychological ਇਹੀ ਹੁੰਦਾ। ਜਦੋਂ ਅਸੀਂ ਸ਼ਾਪਿੰਗ ਕਰਨ ਜਾਵਾਂਗੇ, ਆਪਾਂ ਕੋਲ ਅਕਾਊਂਟ 'ਚ ਪੈਸੇ ਦੇਖਾਂਗੇ, ਅਕਾਊਂਟ 'ਚ ਤਾਂ 500 ਆ, ਚੱਲ ਕੋਈ ਨਾ, 10,000 ਦੀ ਲਿਮਟ ਤਾਂ ਹੈਗੀ ਹੋਈ ਆ, ਅਗਲੇ ਮਹੀਨੇ ਦੇ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਨਹੀਂ ਆਉਂਦਾ। ਫਿਰ ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ। ਸੋ ਫਿਰ ਉਹ ਮਿਨੀਮਮ ਪੇਮੈਂਟ ਤੇ ਕੀ ਹੁੰਦਾ, ਤਾਂ ਫਿਰ ਉਹ ਤੁਹਾਨੂੰ ਵਿਆਜ ਪੈਂਦਾ 20-20, 25-25%। ਜੀ। ਸੋ ਉਹ ਕਦੇ ਫਿਰ ਜਿਹੜਾ ਕਿ ਪੇ ਆਫ ਅਨਫੋਰਚੂਨਟਲੀ ਨਹੀਂ ਹੁੰਦਾ। ਸੋ ਕ੍ਰੈਡਿਟ ਕਾਰਡ ਉੱਦਾਂ ਇੰਪੈਕਟ ਨਹੀਂ ਕਰਦੇ, but stay away from them ਕਿ ਇਹਨਾਂ ਨਾ ਯੂਜ਼ ਕਰੋ ਕਿ ਤੁਸੀਂ ਉਹਨੂੰ ਪੇ ਨਾ ਕਰ ਸਕੋ।
ਬਿਲਕੁਲ, ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ ਜਿਹੜੀ ਇਹ ਵੀ ਸਾਨੂੰ ਕੁਐਸਚਨ ਆ ਜਿਹੜਾ ਆਇਆ ਸੀ। ਤੇ ਪੀਟਰਪਾਲ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਅੱਜ ਥੋੜ੍ਹਾ ਜਿਹਾ ਤੁਹਾਡਾ ਜ਼ਿਆਦਾ ਲੈ ਲਿਆ। ਤੇ ਆਉਣ ਵਾਲੇ ਦਿਨਾਂ 'ਚ ਫਿਰ ਐਦਾਂ ਦਾ ਹੀ ਪ੍ਰੋਗਰਾਮ ਜਿਹੜਾ ਫਿਰ ਕਰਾਂਗੇ। ਸਟੂਡੀਓ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਮਨ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਹੁਣੇ ਕਿਊ ਕਾਰਡ, ਜਿਮ ਕਾਰਡ, ਜਿਹੜੇ ਆਪਣੇ ਕ੍ਰੈਡਿਟ ਕਾਰਡ ਇੱਥੇ ਚੱਲਦੇ ਆ, ਹਾਂਜੀ, ਉਹਨਾਂ ਦੀ ਗੱਲ ਕੀਤੀ ਆ। ਇਹ ਕੁਐਸਚਨ ਆਇਆ ਸੀ ਵੀ ਕੀ ਇਹ ਕਾਰਡ ਤੁਹਾਡਾ ਲੋਨ ਪਾਸ ਕਰਾਉਣ ਦੇ ਵਿੱਚ ਦਿੱਕਤ ਕਰਦੇ ਆ? ਤੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਿਓ, ਕਿਉਂਕਿ ਕਈ ਵਾਰੀ ਨਾ ਜਦੋਂ ਫਿਰ ਬੰਦਾ ਫਸਟ ਹੋਮ ਬਾਇਰ ਪਹਿਲਾਂ ਪਹਿਲਾਂ ਤਾਂ ਦੇਖੋ ਹਰ ਇੱਕ ਆਂਦਾ ਇੱਥੇ ਜੀ, ਕੋਈ ਸਟੂਡੈਂਟ ਆਇਆ, ਕੋਈ ਵਰਕ ਵੀਜ਼ੇ ਤੇ ਆਇਆ, ਮੁੜ ਕੇ ਆ ਕੇ ਪੈਸੇ ਦੀ ਲੋੜ ਸਾਰਿਆਂ ਨੂੰ ਹੁੰਦੀ ਆ, ਹੋਰ ਤਾਂ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਕਈ ਵਾਰੀ ਇਹ ਹੁੰਦਾ ਵੀ ਯਾਰ ਇੰਡੀਆ ਨੂੰ ਜਾਣਾ, ਟਿਕਟਾਂ ਲੈਣੀਆਂ, ਕਹਿੰਦੇ ਜੀ ਉਹ ਆਪੇ ਟਿਕਟਾਂ ਵਾਲੇ ਹੀ ਸੁਜੈਸਟ ਕਰ ਦਿੰਦੇ ਆ, ਤੁਸੀਂ ਕਿਊ ਕਾਰਡ ਹੈਗਾ, ਜਿਮ ਹੈਗਾ, ਤੇ ਉਹਦੇ ਤੇ ਤੁਹਾਨੂੰ 9 ਮਹੀਨੇ ਮਿਲ ਜਾਣੇ, 12 ਮਹੀਨੇ ਮਿਲ ਜਾਣੇ। ਬੰਦਾ ਉੱਥੇ ਉਸ ਲਾਲਚ ਦੇ ਵਿੱਚ ਕਈ ਵਾਰੀ ਫਸ ਕੇ ਇੱਦਾਂ ਦੇ ਕਾਰਡ ਲੈ ਲੈਂਦਾ। ਹਾਂਜੀ। ਤੇ ਮੈਂ ਵੀ ਉਹਨਾਂ ਚੋਂ ਆ ਜੀ, ਮੈਂ ਜਦੋਂ ਘਰ ਦਾ ਸਮਾਨ ਲੈਣਾ ਸੀ, ਮੈਂ ਉਦੋਂ ਜਿਮ ਕਾਰਡ ਬਣਵਾਇਆ। ਤੇ ਪਰ ਕਹਿੰਦੇ ਜੀ ਇਹ ਜਦੋਂ ਤੁਸੀਂ ਫਿਰ ਘਰ ਲੈਣਾ ਨਾ, ਉਦੋਂ ਇਹ ਤੰਗ ਕਰਦੇ ਆ। ਉਹ ਪਹਿਲਾਂ ਪੁੱਛਦੇ ਆ ਵੀ ਤੁਹਾਡੇ ਕੋਲ ਇਹ ਕਾਰਡ ਕਿੰਨੇ ਕੁ ਆ ਜੀ, ਕਿੰਨੇ ਕੁ ਦੇ ਬਣੇ ਹੋਏ ਆ। ਤੇ ਜਿਨ੍ਹਾਂ ਕੋਲ ਕਹਿੰਦੇ ਇਹ ਕਾਰਡ ਹੈਗੇ ਆ, ਉਹਨਾਂ ਦੇ ਲੋਨ ਫਿਰ ਕਈ ਵਾਰੀ ਆਬਜੈਕਸ਼ਨ ਲੱਗ ਜਾਂਦਾ ਵੀ ਪਹਿਲਾਂ ਇਹ ਕਾਰਡ ਬੰਦ ਕਰਵਾਓ, ਤੇ ਜਾਂ ਫਿਰ ਰੀਫਾਈਨਾਂਸ ਕਰਵਾਉਣਾ, ਉਦੋਂ ਵੀ ਕਹਿੰਦੇ ਇਹ ਦਿੱਕਤ ਆਉਂਦੀ ਹੈ। ਕਿੰਨਾ ਕੁ ਸੱਚ ਆ ਇਹ, ਇਹ ਜ਼ਰੂਰ ਦੱਸ ਦਿਓ।
ਇਹ ਜੀ 95% ਝੂਠ ਹੈ। ਅੱਛਾ। ਕੋਈ ਫਰਕ ਨਹੀਂ ਪੈਂਦਾ। ਫਰਕ ਉਦੋਂ ਪੈਂਦਾ ਜੇ ਤੁਹਾਡੀ ਇਨਕਮ ਲਿਮਟਿਡ ਹੈ। ਹੁਣ ਮੰਨ ਲਓ ਕਿ ਤੁਹਾਡੀ ਇਨਕਮ ਬਹੁਤ ਲਿਮਟਿਡ ਹੈ ਤੇ ਤੁਸੀਂ 8 ਲੱਖ ਦਾ ਘਰ ਲੈਣਾ, ਤੁਸੀਂ ਮੇਬੀ ਥੋੜ੍ਹੀ ਸੈਲਰੀ, ਬੇਸ ਸੈਲਰੀ ਹੈ ਜਾਂ ਥੋੜ੍ਹੀ ਬੇਸ ਸੈਲਰੀ ਥੋੜ੍ਹੀ ਜਿਹੀ ਹਾਈ ਹੈ, ਫਿਰ ਤੁਹਾਨੂੰ ਉਹਦਾ ਇਫੈਕਟ ਹੋ ਸਕਦਾ। ਪਰ ਬੈਂਕ ਕਦੇ ਇਹ ਨਹੀਂ ਕਹਿੰਦੀ ਹੁੰਦੀ। ਹੁਣ ਜੇ ਤੁਹਾਡੇ ਕੋਲ 10,000 ਦਾ ਕਿਊ ਕਾਰਡ ਆ ਜਾਂ 10,000 ਦਾ ਜੈਮ ਵੀਜ਼ਾ ਤੁਹਾਡੇ ਕੋਲ, ਠੀਕ ਹੈ, ਟੋਟਲ ਲਿਮਟ 10,000 ਜਾਂ 15,000 ਨੇ। ਜੀ। ਠੀਕ ਹੈ, ਬੈਂਕ ਨੇ ਕਦੇ ਨਹੀਂ ਇਹ ਆ ਕੇ ਕਹਿਣਾ ਕਿ ਨਾ ਹਰਮਨ ਸਿੰਘ, ਤੁਹਾਡੇ ਕੋਲੇ ਤਾਂ 15,000 ਦਾ ਜੈਮ ਵੀਜ਼ਾ, ਅਸੀਂ ਤੁਹਾਨੂੰ ਲੋਨ ਨਹੀਂ ਦੇਣਾ। ਨਹੀਂ, ਬੈਂਕ ਨੇ ਤਾਂ ਕਹਿਣਾ ਜੇ ਤਾਂ ਪਹਿਲੀ ਗੱਲ ਜੇ ਤੁਹਾਡੀ ਸਰਵਿਸਿੰਗ ਮੀਟ ਹੀ ਨਹੀਂ ਹੋ ਰਹੀ, ਤੁਹਾਡਾ ਲੋਨ ਓਨਾ ਹੋ ਨਹੀਂ ਰਿਹਾ, because ਜਦੋਂ ਤੁਸੀਂ 15,000 ਨੂੰ ਚਾਹੇ ਤੁਸੀਂ ਲੋਕਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਅਸੀਂ ਯੂਜ਼ ਤਾਂ ਕਰਦੇ ਨਹੀਂ, ਉਹ ਤਾਂ ਉੱਦਾਂ ਹੀ ਪਿਆ। ਡਜ਼ਨਟ ਮੈਟਰ। ਜੇ ਤੁਹਾਡੀ ਲਿਮਿਟ ਵੀ ਪਈ ਆ, ਲਿਮਿਟ ਵੀ ਬੈਂਕ ਨੇ ਕੰਸੀਡਰ ਉਨੀ ਕਰਨੀ ਹੈ, ਚਾਹੇ ਬੈਲੈਂਸ ਜ਼ੀਰੋ ਆ, ਲਿਮਿਟ 15,000 ਆ, ਤਾਂ ਬੈਂਕ ਨੇ 15,000 ਨੂੰ ਹੀ ਕੰਸੀਡਰ ਕਰਨਾ, because ਤੁਸੀਂ ਕੱਲ੍ਹ ਨੂੰ 15,000 ਕਦੇ ਵੀ ਖਰਚ ਸਕਦੇ ਹੋ। ਤੁਹਾਡੇ ਕੋਲ ਲਿਮਿਟ ਪਈ ਹੈ ਨਾ, ਤੁਸੀਂ ਬੈਂਕ, ਤੁਹਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਤੁਸੀਂ ਕਦੇ ਵੀ ਵਰਤ ਸਕਦੇ ਹੋ। ਸੋ ਜੇ ਤੁਹਾਡੀ ਸਰਵਿਸੇਬਿਲਿਟੀ ਟਾਈਟ ਹੁੰਦੀ ਹੈ, ਇਨਕਮ ਘੱਟ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹ ਚੀਜ਼ ਇੰਪੈਕਟ ਕਰੂਗੀ ਕਿ ਕਿਊ ਕਾਰਡ ਹੋਵੇ, ਜੈਮ ਵੀਜ਼ਾ ਹੋਵੇ, ਕੋਈ ਵੀ ਕਾਰਡ ਹੋਵੇ ਜਾਂ ਕੋਈ ਵੀ ਕਾਰ ਲੋਨ ਹੋਵੇ, ਪਰਸਨਲ ਲੋਨ ਹੋਵੇ, ਠੀਕ ਹੈ। ਜੇ ਤੁਹਾਡੀ ਇਨਕਮ ਸਫੀਸ਼ੀਐਂਟ ਹੈਗੀ ਆ ਤਾਂ ਬੈਂਕ ਤੁਹਾਨੂੰ ਕਦੇ ਨਹੀਂ ਪੁੱਛੂਗੀ ਤੁਸੀਂ ਆਹ ਕਾਰਡ ਬੰਦ ਕਰੋ, ਅਨਲੈਸ ਤੁਹਾਡੇ ਕੋਲ ਹੁਣ ਕ੍ਰੈਡਿਟ ਕਾਰਡ ਦੀ ਲਿਮਟ 1 ਲੱਖ ਡਾਲਰ ਦੀਆਂ ਨੇ। ਜੀ। ਠੀਕ ਹੈ, ਤੁਸੀਂ ਡਿਪੋਜ਼ਿਟ 10% ਦੇ ਰਹੇ ਹੋ ਜਾਂ ਤੁਹਾਡੇ ਕੋਲ ਲਿਮਟ 50,000 ਦੀਆਂ ਨੇ। ਸਮ ਬੈਂਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਦੋ ਤਿੰਨ ਬੈਂਕਾਂ ਨੇ ਜਿਹੜੀਆਂ ਤੁਸੀਂ 10% ਡਿਪੋਜ਼ਿਟ ਦੇ ਰਹੇ ਹੋ ਤਾਂ ਤੁਹਾਡੇ ਕੋਲ 20, 30, 40,000 ਤੱਕ ਕ੍ਰੈਡਿਟ ਕਾਰਡ ਦੀਆਂ ਲਿਮਟਾਂ ਨੇ, ਉਹ ਤਾਂ ਵੀ ਪਾਸ ਕਰ ਦਿੰਦੇ ਆ। ਜੀ। ਪਰ ਇੱਕ ਬੈਂਕ ਆ ਜਿਹੜੀ ਲਾਲ ਰੰਗ ਦੀ ਬੈਂਕ ਆ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ 10%, ਮਤਲਬ ਮੈਂ ਨਾਂ ਹੀ ਲੈ ਦਿੰਦਾ, ਵੈਸਟਪੈਕ ਬੈਂਕ ਆ। ਵੈਸਟਪੈਕ ਬੈਂਕ ਕਹਿੰਦੀ ਹੈ ਕਿ ਜੇ ਤੁਸੀਂ 10% ਤੇ ਘਰ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਸ਼ਾਰਟ ਟਰਮ that ਆ, ਚਾਹੇ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਆ, ਚਾਹੇ ਤੁਹਾਡਾ ਕੋਈ ਕਾਰ ਲੋਨ ਆ ਜਾਂ ਪਰਸਨਲ ਲੋਨ ਆ, ਕੁਝ ਵੀ ਆ, ਉਹ 10-12 ਹਜ਼ਾਰ ਤੋਂ ਵੱਧ ਉਹ ਐਕਸੈਪਟ ਨਹੀਂ ਕਰਦੇ। ਉਹ ਵੈਸਟਪੈਕ ਦੀ ਆਪਣੀ ਖੁਦ ਦੀ ਪਾਲਿਸੀ ਹੈ। ਜੇ ਤੁਸੀਂ ਡਿਪੋਜ਼ਿਟ 20% ਦਿੰਦੇ ਹੋ, ਫਿਰ ਮੈਟਰ ਨਹੀਂ ਕਰਦਾ। ਫਿਰ ਤੁਸੀਂ 20,000 ਦੀ ਲਿਮਿਟ ਹੋਵੇ, ਚਾਹੇ 30 ਦੀ ਹੋਵੇ, 35, 40 ਦੀ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਐਜ਼ ਲੌਂਗ ਐਜ਼ ਉਹ ਤੁਹਾਡੀ ਸਰਵਿਸਿੰਗ ਨੂੰ ਇੰਪੈਕਟ ਨਹੀਂ ਕਰਦਾ। ਪਰ ਦੋ ਤਿੰਨ ਬੈਂਕਾਂ ਇਹੋ ਜਿਹੀਆਂ ਨੇ ਜਿਹੜੀ 10% ਤੇ ਘਰ ਲੈਂਦੇ ਹੋ, ਚਾਹੇ ਤੁਸੀਂ 20,000 ਲੋਨ ਹੋਵੇ, 30,000 ਹੋਵੇ, 40,000 ਤੱਕ ਵੀ ਕ੍ਰੈਡਿਟ ਕਾਰਡ ਹੋਵੇ, ਉਹ ਆਪਣੇ ਮੈਟਰ ਨਹੀਂ ਕਰਦਾ। ਬਟ ਮੇਰੀ ਜਿਹੜੀ ਰੈਕਮੈਂਡੇਸ਼ਨਸ ਹੁੰਦੀ ਹੈ, ਜਦੋਂ ਤੁਸੀਂ ਘਰ ਲੈ ਲੈਂਦੇ ਹੋ, ਆਹ ਚੀਜ਼ਾਂ ਮਿਨੀਮਲ ਕਰ ਦਿਓ। 10,000 ਦਾ ਇੱਕ ਕ੍ਰੈਡਿਟ ਕਾਰਡ ਰੱਖ ਲਓ ਕਿ ਕੱਲ੍ਹ ਨੂੰ ਐਮਰਜੈਂਸੀ ਪੈ ਜਾਂਦੀ ਆ, because ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਹੈਗੇ ਇਮੀਗ੍ਰੈਂਟ, ਠੀਕ ਹੈ, ਸਾਨੂੰ ਇੰਡੀਆ ਜਾਣ ਦੀ ਕਦੇ ਵੀ ਲੋੜ ਪੈ ਸਕਦੀ ਆ, ਠੀਕ ਹੈ। ਪੈਸਾ ਚਾਹੇ ਤੁਹਾਡੇ ਕੋਲ ਪੈਸਾ ਪਿਆ ਹੋਵੇ 10-20 ਹਜ਼ਾਰ ਡਾਲਰ ਜਾਂ ਫਿਰ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਪਿਆ ਹੋਵੇ 10,000 ਦਾ, ਜਿਹਦੀ ਲਿਮਟ ਤੁਸੀਂ ਕਦੇ ਵਰਤਣੀ ਨਹੀਂ, ਉਹ ਬੈਕਅਪ ਆ ਸਾਡਾ। ਕੱਲ੍ਹ ਨੂੰ ਐਮਰਜੈਂਸੀ ਇੰਡੀਆ ਪੈ ਗਈ ਤਾਂ ਅਸੀਂ ਆਪਦੀ ਟਿਕਟ ਲੈ ਕੇ ਨਾਲ ਹੀ ਇੰਡੀਆ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਲਈ ਵਰਤ ਉਹਨੂੰ ਰੱਖ ਦਿਓ ਇੱਕ ਛੋਟਾ, ਪਰ ਜੋ ਵੱਡੇ ਜ਼ਿਆਦਾ ਲਿਮਟਾਂ ਨਾ ਰੱਖੋ, because ਜਦੋਂ ਤੁਹਾਡੇ ਕੋਲ ਲੋਨ ਹੋ ਜਾਂਦਾ ਫਿਰ ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਕੋਲ ਜ਼ਿਆਦਾ ਰੀਪੇਮੈਂਟਾਂ ਹੋਣ। ਇੱਕ ਇੱਧਰ ਜਿਮ ਦੀ ਜਾਂਦੀ ਹੈ ਪੇਮੈਂਟ, ਇੱਕ ਕਿਊ ਕਾਰਡ ਦੀ ਜਾਂਦੀ ਹੈ, ਇੱਕ ਫਿਰ ASB ਦੇ ਕਾਰਡ ਦੀ ਜਾਂਦੀ ਹੈ, ਫਿਰ ਤੁਹਾਡੀ ਲੋਨ ਦੀ ਜਾਂਦੀ ਹੈ, ਫਿਰ ਤੁਹਾਡੀ ਇੰਸ਼ੋਰੈਂਸ ਜਾਂਦੀ ਹੈ, ਤੁਹਾਡੇ ਕੋਲ ਚਾਰ ਪੰਜ ਤਾਂ ਪੇਮੈਂਟਾਂ ਹੋ ਗਈਆਂ, ਫਿਰ ਕੈਸ਼ ਫਲੋ ਤੁਹਾਡਾ ਕੀ ਹੋ ਜਾਣਾ? ਖਤਮ। ਸੋ ਮੈਂ ਪ੍ਰੈਫਰ ਕਰਦਾ ਨਾ ਕਿ ਬੰਦ ਕਰ ਦਿਓ, ਇੱਕ ਰੱਖ ਲਓ ਐਮਰਜੈਂਸੀ ਲਈ। ਪਰ ਜੇ ਤੁਹਾਡੇ ਕੋਲ ਇਨਕਮ ਵਧੀਆ ਹੈਗੀ ਆ, ਤੁਸੀਂ ਵਧੀਆ ਗੁੱਡ ਸੇਵਰ ਹੋ, ਤੁਹਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨ ਲਈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਆਦਤਾਂ ਕਿਹੋ ਜਿਹੀਆਂ ਨੇ। ਜੇ ਤੁਹਾਡੀ ਆਦਤ ਆ ਕਿ ਤੁਹਾਡੀ ਦੇਖ ਕੇ ਕਿ 10,000 ਦੀ ਲਿਮਿਟ ਪਈ ਆ, ਭੱਜ ਕੇ ਜਾਓਗੇ ਤੁਸੀਂ ਸ਼ਾਪਿੰਗ ਕਰਨ, because majority psychological ਇਹੀ ਹੁੰਦਾ। ਜਦੋਂ ਅਸੀਂ ਸ਼ਾਪਿੰਗ ਕਰਨ ਜਾਵਾਂਗੇ, ਆਪਾਂ ਕੋਲ ਅਕਾਊਂਟ 'ਚ ਪੈਸੇ ਦੇਖਾਂਗੇ, ਅਕਾਊਂਟ 'ਚ ਤਾਂ 500 ਆ, ਚੱਲ ਕੋਈ ਨਾ, 10,000 ਦੀ ਲਿਮਿਟ ਤਾਂ ਹੈਗੀ ਹੋਈ ਆ, ਅਗਲੇ ਮਹੀਨੇ ਦੇ ਦਾਂਗੇ। ਉਹ ਅਗਲਾ ਮਹੀਨਾ ਫਿਰ ਕਦੇ ਨਹੀਂ ਆਉਂਦਾ। ਫਿਰ ਤੁਸੀਂ ਮਿਨੀਮਮ ਪੇਮੈਂਟ ਕਰਦੇ ਰਹਿੰਦੇ ਹੋ। ਸੋ ਫਿਰ ਉਹ ਮਿਨੀਮਮ ਪੇਮੈਂਟ ਤੇ ਕੀ ਹੁੰਦਾ, ਤਾਂ ਫਿਰ ਉਹ ਤੁਹਾਨੂੰ ਵਿਆਜ ਪੈਂਦਾ 20 20, 25 25%। ਸੋ ਉਹ ਕਦੇ ਫਿਰ ਜਿਹੜਾ ਕਿ ਪੇ ਆਫ ਅਨਫੋਰਚੂਨਟਲੀ ਨਹੀਂ ਹੁੰਦਾ। ਸੋ ਕ੍ਰੈਡਿਟ ਕਾਰਡ ਉਦਾਂ ਇੰਪੈਕਟ ਨਹੀਂ ਕਰਦੇ, but stay away from them ਕਿ ਇਹਨਾਂ ਨਾ ਯੂਜ਼ ਕਰੋ ਕਿ ਤੁਸੀਂ ਉਹਨੂੰ ਪੇ ਨਾ ਕਰ ਸਕੋ।
ਬਿਲਕੁਲ ਬਿਲਕੁਲ। ਸੋ ਬਿਲਕੁਲ ਜੀ, ਇਹ ਚੀਜ਼ ਜਿਹੜੀ ਇਹ ਵੀ ਸਾਨੂੰ ਕੁਐਸਚਨ ਆ ਜਿਹੜਾ ਆਇਆ ਸੀ। ਤੇ ਪੀਟਰਪਾਲ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਅੱਜ ਥੋੜ੍ਹਾ ਜਿਹਾ ਤੁਹਾਡਾ ਜ਼ਿਆਦਾ ਲੈ ਲਿਆ ਤੇ ਆਉਣ ਵਾਲੇ ਦਿਨਾਂ 'ਚ ਫਿਰ ਐਦਾਂ ਦਾ ਹੀ ਪ੍ਰੋਗਰਾਮ ਜਿਹੜਾ ਫਿਰ ਕਰਾਂਗੇ। ਸਟੂਡੀਓ ਆਏ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।